ਆਪਾਂ ਵੀਰੇ ਅੱਜ ਭੈਣਾਂ ਲਈ ਰੇਟਾਂ ਦਾ ਧਮਾਕਾ ਲੈ ਕੇ ਆਉਣਾ, ਗਰਮੀ ਵਾਲੀ ਜਿੰਨੀ ਵੀ ਕਲੈਕਸ਼ਨ ਆ।
ਠੀਕ ਆ ਬਾਈ।
ਰੇਟ ਵੀਰੇ ਐਸੇ ਪਾ ਦੇਣੇ ਨੇ, ਮੇਰੀ ਦੁਕਾਨ ਤੇਰਾ ਪੇਜ ਵੀਰੇ। ਰੇਸ਼ਮੀ ਦਾ ਬਿਲਕੁਲ ਰਲਾ ਨਹੀਂ ਹੈਗਾ, ਪਿਓਰ ਕਾਟਨ ਆ, ਪਿਓਰ ਕੈਂਬਰਿਕ ਕਾਟਨ।
ਠੀਕ ਆ ਬਾਈ ਜੀ, ਠੀਕ ਆ।
ਵਿੱਚ ਮਿਕਸ ਕੱਪੜਾ ਦੇਈ ਜਾਂਦੇ ਨੇ ਆਹ ਰੇਟ ਨੂੰ।
ਠੀਕ ਹੈ, ਠੀਕ ਠੀਕ ਆ ਬਾਈ ਜੀ।
ਇਹ ਵਿੱਚ ਮੁਲਾਇਮ, ਇਹ ਆਪਾਂ ਨੇ ਪੰਜ ਮੀਟਰ ਮੀਟਰ ਨਾਲ ਮਿਣ ਕੇ ਦੋ ਸੌ ਰੁਪਏ ਦਾ Suit ਦੇਣਾ ਵੀਰੇ।
ਹਾਂਜੀ, ਓਕੇ।
ਇਹਦੇ ਵਿੱਚ ਰੰਗ ਡਿਜ਼ਾਈਨ, ਇਹਦਾ ਵੀਰੇ ਰੇਟ ਪਾਇਆ ਹੋਇਆ ਆਪਾਂ ਨੇ ਸਾਢੇ ਤਿੰਨ ਸੌ ਪਹਿਲਾਂ ਵਾਲੀ ਜਿਹੜੀਆਂ ਵੀਡੀਓਆਂ ਦੇ ਵਿੱਚ, ਪਰ ਹੁਣ ਵੀਰੇ ਤੂੰ ਆਇਆ ਸਾਡੇ ਲਈ ਖਾਸ, ਸਾਡਾ ਇੰਨੀ ਹੈਲਪ ਕਰ ਰਿਹਾ ਵੀਰੇ, ਤੇਰੇ ਤੇਰੇ ਵਾਸਤੇ ਦੋ ਸੌ ਅੱਸੀ ਦਾ, ਤੇਰੇ ਆਉਣ ਵਾਸਤੇ।
ਲੈ ਲਓ ਪੈਣ ਕਰ ਸਕਦੇ ਹੋ ਤੁਸੀਂ ਸੌ percent surplus cotton export quality ਆ।
ਸੌ ਪਰਸੈਂਟ cotton. ਹਾਂ ਇਹ ਭੈਣੇ, ਇਹ ਬਾਈ ਆਪਣੇ ਐਕਸਪੋਰਟ ਬਹੁਤ ਹੁੰਦਾ ਬਾਹਰ ਨੂੰ ਇਹ ਕੱਪੜਾ। ਇਹ ਪੂਰਾ Suit ਦਵਾਂਗੇ ਮੀਟਰ ਨਾਲ ਨਾਪ ਕੇ।
ਠੀਕ ਆ ਬਾਈ ਜੀ।
ਵੀਰੇ ਬਹੁਤ ਚੱਲਦਾ ਇਹਦੇ ਵਿੱਚ ਆ ਚੈੱਕ ਬਹੁਤ ਪਸੰਦ ਕਰਦੀਆਂ ਨੇ ਭੈਣਾਂ। ਕੱਪੜੇ ਦੀ ਕੁਆਲਿਟੀ ਦਿਖਾ ਦੇ, ਮੁਲਾਇਮਪਨ, ਸੌਫਟਪਨ, ਪੂਰੀ ਸੌ ਪਰਸੈਂਟ ਕਾਟਨ ਆ। ਇਹਦੇ ਵਿੱਚ ਜਿਵੇਂ ਹੁਣ ਚੈੱਕ ਵਾਲੇ ਨੇ, ਇਹਦੇ ਵਿੱਚ ਰੰਗ ਸਾਰੇ ਮਿਲਣਗੇ।
ਚਿੰਗ ਕਰਦਾ ਭੈਣ ਮੇਰੀ ਚੈੱਕ।
ਆਲ ਓਵਰ ਲੈਣਾ ਭੈਣੇ, ਆਲ ਓਵਰ ਵੀ ਮਿਲ ਜੂ, ਮੈਚਿੰਗ ਲੈਣਾ ਮੈਚਿੰਗ ਮਿਲ ਜੂ, ਕੱਲਾ ਕਮੀਜ਼ ਲੈਣਾ ਕੱਲਾ ਕਮੀਜ਼ ਵੀ ਮਿਲ ਜੂ।
ਠੀਕ ਹੈ,
ਕੱਲਾ ਕਮੀਜ਼ ਇੱਕ ਸੌ ਪਝੱਤਰ ਰੁਪਏ ਦਾ ਪਊ।
ਠੀਕ ਹੈ, ਠੀਕ ਹੈ,
ਕਈ ਦੁਕਾਨਦਾਰ ਕਹਿੰਦੇ ਨੇ ਅਸੀਂ ਕਮੀਜ਼ ਨਹੀਂ ਕੱਟ ਕੇ ਦਿੰਦੇ ਹੈਗੇ, ਸਾਡਾ Suit ਖਰਾਬ ਹੋ ਜੂ।
ਓਕੇ, ਠੀਕ ਹੈ,
ਜ਼ਿਮੀਦਾਰਾਂ ਦੀ ਸਭ ਤੋਂ ਪਹਿਲੀ ਪਸੰਦ ਭੈਣਾਂ ਦੀ ਪਿਓਰ ਦੇ ਦੁਪੱਟੇ ਵਾਲਾ ਲੈਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੈਂਬਰਿਕ ਦਾ Suit ਹੁੰਦਾ ਪੰਜ ਮੀਟਰ, ਪਿਓਰ ਦਾ ਦੁਪੱਟਾ ਹੁੰਦਾ ਨਾਲ। ਇਹਦੇ ਵਿੱਚ ਰੰਗ ਡਿਜ਼ਾਈਨ ਪੂਰੇ ਫੁੱਲ ਮਿਲ ਜਾਣਗੇ। ਲੈ ਹੁਣ ਤੁਸੀਂ ਕੱਪੜਾ ਦੇਖੋ, ਸੈੱਟ ਵਾਈਜ਼ ਮਾਲ ਹੋਊਗਾ ਇਹ, ਚਾਰ ਚਾਰ ਰੰਗ ਹੋਣਗੇ। ਲੈ ਵੀਰੇ ਦੇਖੋ, ਕੱਪੜਾ ਬਹੁਤ ਮਸ਼ਹੂਰ ਹੈ ਇਸ ਵਾਰ, ਸੋਫੀਆ ਕਹਿੰਦੇ ਨੇ ਇਹਨੂੰ, ਏਕੇ ਟੈਕਸ ਦੀ ਸੋਫੀਆ।
ਏਕੇ ਟੈਕਸ ਦੀ ਸੋਫੀਆ ਆਇਆ ਜਮੇ ਹੀ ਮੈਂ ਕਿਹਾ ਠੰਡਾ।
ਸੋਫੀਆ ਠੰਡਾ ਵੀਰੇ, ਬਰਫ਼ ਵਰਗਾ ਠੰਡਾ ਕੱਪੜਾ। ਭੈਣ ਕੋਈ ਸਫ਼ਰ ਤੇ ਜਾਊਗੀ ਕੋਈ ਦਿੱਕਤ ਨਹੀਂ ਆਊਗੀ। ਇਹਦਾ ਹੀ ਦੁਪੱਟਾ ਸੌਫਟ, ਜਮੀ ਮਲਾਈ ਵਰਗਾ ਕੱਪੜਾ ਵੀਰੇ, ਪੰਜ ਮੀਟਰ ਕੱਪੜਾ, all over muslin, digital print.
ਓਕੇ।
ਹਾਂਜੀ ਭੈਣ ਮੇਰੀ, ਉਹ ਅੱਜ ਤੁਹਾਨੂੰ ਲੈ ਕੇ ਆਇਆ Malerkotla ਸ਼ਹਿਰ ਦੇ ਵਿੱਚ। ਇਹ ਆ ਸਰਹੰਦੀ ਗੇਟ। ਅੱਜ ਤੁਹਾਨੂੰ ਲੈ ਕੇ ਚੱਲਾਂਗੇ ਮੂਮਨ ਕਲਾਥ ਹਾਊਸ ਅੰਜੂ ਕਿਲੇ ਵਾਲੇ ਦੀ ਹੱਟੀ ਤੇ। ਜਦੋਂ ਆਪਾਂ ਐਂਟਰ ਹੋ ਗਏ, ਨਾਲ ਦੇ ਨਾਲ ਆਪਾਂ ਨੇ ਹੋ ਜਾਣਾ ਰਾਈਟ, ਸੱਜੇ। ਪਹਿਲਾਂ ਆਊਗੀ ਹਲਵਾਈ ਦੀ ਇੱਕ ਦੁਕਾਨ, ਉਸ ਤੋਂ ਬਾਅਦ ਬਾਈ ਦੀ ਸੌ ਕੁ ਮੀਟਰ ਤੇ ਬਾਈ ਹੁਣੀ ਦੀ ਸ਼ਾਪ ਆ, ਜਿੱਥੇ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਵਾਂਗੇ, ਜਿੱਥੇ ਕੱਪੜਿਆਂ ਦੀ ਵੱਡੀ Sale ਲੱਗ ਚੁੱਕੀ ਆ ਸ਼ਾਨਦਾਰ ਰੇਟਾਂ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰਦੇ, YouTube channel ਨੂੰ ਆਪਣੇ ਨੂੰ ਕਰ ਲਿਓ ਫੋਲੋ। ਲਓ ਜੀ, ਅੱਗੇ ਚੌਂਕ ਆਉਂਦਾ, ਚੌਂਕ ਦੇ ਵਿੱਚ ਦੂਜੀ ਦੁਕਾਨ ਆ ਬਾਈ ਹੁਣੀਆਂ ਦੀ। ਪਹੁੰਚ ਚੁੱਕਿਆ ਮੂਮਨ ਕਲਾਥ ਹਾਊਸ ਅੰਜੂ ਕਿਲੇ ਵਾਲੇ ਦੀ ਹੱਟੀ ਤੇ। ਮੇਰੀ ਹਰ ਵਾਰ ਦੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਉਹ ਦੁਕਾਨ ਤੇ ਲੈ ਕੇ ਚੱਲਾਂ ਜਿੱਥੇ ਵਧੀਆ ਕੁਆਲਿਟੀ ਦੇ Suit ਸਸਤੇ ਰੇਟਾਂ ਤੇ ਮਿਲ ਜਾਣ। ਹੁਣ ਮੇਰੀ ਗੁਜ਼ਾਰਿਸ਼ ਹੈ, ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਜਿੰਨਾ ਹੋ ਸਕੇ ਭੈਣੋ।
ਸਤਿ ਸ੍ਰੀ ਅਕਾਲ ਭੈਣੋ, ਅੱਜ ਪਹੁੰਚੇ ਆਪਾਂ ਮਲੇਰਕੋਟਲੇ ਮੋਹਨ ਕਲਾਥ ਹਾਊਸ ਅੰਜੂ ਕਿਲੇ ਵਾਲੇ ਦੀ ਹੱਟੀ ਤੇ। ਤੁਹਾਨੂੰ ਦਿਖਾਵਾਂਗੇ ਫੈਕਟਰੀ ਵਾਲੇ Suit, ਉਹ ਵੀ ਬਹੁਤ ਸ਼ਾਨਦਾਰ ਰੇਟਾਂ ਤੇ, ਕਹਿ ਸਕਦੇ ਆਪਾਂ ਘੱਟ ਰੇਟਾਂ ਤੇ। ਆਓ ਚੱਲਦੇ ਆਂ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਮੇਰੀ ਬੇਨਤੀ ਆ, ਗੁਜ਼ਾਰਿਸ਼ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਭੈਣੋ ਸ਼ੇਅਰ ਕਰ ਦਿਓ। ਆਜੋ ਫਿਰ ਚੱਲਦੇ ਆਂ ਵੀਡੀਓ ਵਿੱਚ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਵੀਰੇ, ਅੱਜ ਆਪਾਂ ਨੂੰ ਦਿਖਾਓ ਭੈਣਾਂ ਲਈ ਕੀ ਖਾਸ ਲੈ ਕੇ ਆਏ ਹੋ, ਕੀ ਸ਼ਾਨਦਾਰ ਰੇਟ ਰਹਿਣ ਵਾਲੇ ਨੇ, ਕਿਹੜਾ ਕਿਹੜਾ ਸਟੱਫ ਹੋਣਾਗਾ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਆਜੋ ਵੀਰੇ।
ਸਭ ਤੋਂ ਪਹਿਲਾਂ ਤਾਂ ਵੀਰੇ ਮੋਮਿਨ ਕਲਾਥ ਹਾਊਸ ਵੱਲੋਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਆਪਾਂ ਵੀਰੇ ਅੱਜ ਭੈਣਾਂ ਲਈ ਰੇਟਾਂ ਦਾ ਧਮਾਕਾ ਲੈ ਕੇ ਆਉਣਾ, ਗਰਮੀ ਵਾਲੀ ਜਿੰਨੀ ਵੀ ਕਲੈਕਸ਼ਨ ਆ।
ਠੀਕ ਆ ਬਾਈ ਜੀ।
ਰੇਟ ਵੀਰੇ ਐਸੇ ਪਾ ਦੇਣੇ ਨੇ, ਮੇਰੀ ਦੁਕਾਨ ਤੇਰਾ ਪੇਜ ਵੀਰੇ, ਐਸੇ ਧਮਾਕੇਦਾਰ ਰੇਟ ਪਾਉਣੇ ਨੇ। ਲੈ ਵੀਰੇ ਸਭ ਤੋਂ ਪਹਿਲਾਂ ਆ ਜਾ, ਸਭ ਤੋਂ ਵੱਧ ਕੱਪੜਾ ਜਿਹੜਾ ਵਿਕਣ ਵਾਲਾ ਕਾਟਨ ਲੀਲਣ ਆ ਵੀਰੇ, ਪਿਓਰ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਥੋੜਾ ਜਿਹਾ ਕਲੋਜ਼ ਕਰਕੇ ਵੀਰੇ ਦਿਖਾ ਦੇ ਕੱਪੜਾ, ਕੱਪੜੇ ਦੀ ਬੁਣਤੀ ਖਾਦੀਪਨ ਆਊਗਾ ਕੱਪੜੇ ਦੇ ਵਿੱਚ ਮੁਲਾਇਮ।
ਠੀਕ ਆ ਬਾਈ ਜੀ।
ਇਹ ਆਪਾਂ ਨੇ ਪੰਜ ਮੀਟਰ ਮੀਟਰ ਨਾਲ ਮਿਣ ਕੇ ਦੋ ਸੌ ਰੁਪਏ ਦਾ Suit ਦੇਣਾ ਵੀਰੇ।
ਠੀਕ ਆ ਬਾਈ ਜੀ। ਹਾਂਜੀ। ਓਕੇ।
ਇਹਦੇ ਵਿੱਚ ਰੰਗ ਡਿਜ਼ਾਈਨ ਦੇਖ ਵੀਰੇ, ਇੰਨੇ ਸ਼ਾਨਦਾਰ ਨੇ, ਕੱਪੜਾ ਇੰਨਾ ਸ਼ਾਨਦਾਰ ਆ, ਜਿੰਨਾ ਮਰਜ਼ੀ ਧੋ ਪਾ ਲਓ, ਨਾ ਰੰਗ ਫਿੱਟੇ ਨਾ ਬੁਰਾਵੇ,
ਕਿਆ ਬਾਤ ਆ, ਮਨ ਫੁੱਲ ਗਾਰੰਟੀ ਹੋਊਗੀ ਤੇ ਪੂਰਾ ਵੀਰੇ।
ਫੁੱਲ ਗਾਰੰਟੀ ਆ ਵੀਰੇ। ਲੇਡੀ ਸੂਟਾਂ ਦੀ ਕੋਈ ਗਾਰੰਟੀ ਦਿੰਦਾ ਨਹੀਂ, ਲੇਕਿਨ ਇਹ ਕੱਪੜਾ ਹੈ ਜਿਹੜਾ ਅਸੀਂ ਦੋ ਸਾਲਾਂ ਤੋਂ ਇਸਤੇਮਾਲ ਕਰ ਰਹੇ ਹਾਂ।
ਅੱਛਾ, ਪੰਜ ਮੀਟਰ ਪੂਰਾ ਨਿਕਲੂਗਾ।
ਪੰਜ ਮੀਟਰ ਪੂਰਾ। ਪਹਿਲਾਂ ਪਿਛਲੇ ਸਾਲ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ Suit ਤੱਕ ਵੀ ਵਿਕਿਆ, ਪਰ ਇਸ ਵਾਰ ਜਿਹੜਾ ਰੇਟ ਆ ਇਹਦਾ ਆਪਾਂ ਨੇ ਦੋ ਸੌ ਰੁਪਏ Suit ਪਾਤਾ ਸਿਰਫ ਵੀਰੇ, ਤੇਰਾ ਪੇਜ ਚਲਾਉਣਾ ਆਪਾਂ ਨੇ।
ਲੈ ਵੀ ਭੈਣੋ ਤੁਸੀਂ ਵੀ। ਠੀਕ ਆ ਬਾਈ। ਠੀਕ ਆ ਬਾਈ ਜੀ।
ਦੂਸਰਾ ਨੰਬਰ ਆ ਜਾਓ ਵੀਰੇ, ਇਹਦਾ ਵੀਰੇ ਰੇਟ ਪਾਇਆ ਹੋਇਆ ਆਪਾਂ ਨੇ ਸਾਢੇ ਤਿੰਨ ਸੌ ਪਹਿਲਾਂ ਵਾਲੀ ਜਿਹੜੀਆਂ ਵੀਡੀਓਆਂ ਦੇ ਵਿੱਚ, ਪਰ ਹੁਣ ਵੀਰੇ ਤੂੰ ਆਇਆ ਸਾਡੇ ਲਈ ਖਾਸ, ਸਾਡਾ ਇੰਨੀ ਹੈਲਪ ਕਰ ਰਿਹਾ ਵੀਰੇ, ਤੇਰੇ ਤੇਰੇ ਵਾਸਤੇ ਦੋ ਸੌ ਅੱਸੀ ਦਾ, ਤੇਰੇ ਆਉਣ ਵਾਸਤੇ।
ਲੈ ਲਓ ਭੈਣੋ ਚੱਕੋ।
ਇਹਦੇ ਵਿੱਚ ਰੰਗ ਡਿਜ਼ਾਈਨ ਵੀਰੇ ਇੰਨੇ ਮਿਲ ਜਾਣਗੇ। ਲੈ ਰੰਗ ਡਿਜ਼ਾਈਨ ਦਿਖਾ ਦੇ ਵੀਰੇ, ਦੇਖੀ ਜਾਈ ਵੀਰੇ ਡਿਜ਼ਾਈਨ, ਬਰੀਕ ਪ੍ਰਿੰਟ, ਸਿਆਣੇ ਦਾਨੇ ਰੰਗ, ਸੈੱਟ ਵਾਈਜ਼ ਮਾਲ ਮਿਲੂ, ਚਾਰ ਚਾਰ ਰੰਗ ਹੋਣਗੇ।
ਓਹੋ ਹੋ, ਕਿਆ ਬਾਤਾਂ, ਕਿਆ ਬਾਤ।
ਜਿਸ ਤਰ੍ਹਾਂ ਦੇ ਵੀਰੇ ਆਹ ਡਿਜ਼ਾਈਨ ਆ, ਪੰਜ ਪੰਜ ਚਾਰ ਚਾਰ ਰੰਗ ਹੋਣਗੇ।
ਠੀਕ ਆ,
ਦੇਖੀ ਰੰਗ ਦਿਖਾਈ ਜਾਈ ਭੈਣਾਂ ਨੂੰ, ਪਿਓਰ ਕੈਂਬਰਿਕ, ਹਾਂ ਪੰਜ ਪੰਜ ਮੀਟਰ।
ਇੱਕ ਇੱਕ ਨਾਲ ਦੇ। ਠੀਕ ਠੀਕ ਹੈ ਵੀਰੇ, ਕਿੰਨੇ ਸ਼ਾਨਦਾਰ ਰੰਗ ਨੇ, ਕਿਆ ਬਾਤਾਂ, ਡਿਜ਼ਾਈਨ ਕਿੰਨੇ ਘੈਂਟ ਨੇ,
ਲੈ ਵੀਰੇ ਦੇਖ ਰੰਗ ਡਿਜ਼ਾਈਨ, ਲੈ ਵੀਰੇ ਆਹ ਦਿਖਾ ਦੀ ਡਿਜ਼ਾਈਨ ਵਾਧੂ, ਬਹੁਤ ਡਿਜ਼ਾਈਨ ਪਏ ਨੇ।
ਕਿਆ ਓਹੋ ਹੋ ਹੋ।
ਲੈ ਰੰਗ ਵੀਰੇ ਚਾਰ ਚਾਰ ਹੋਣਗੇ, ਮਤਲਬ ਲੋਟ ਸ਼ਾਟ ਦਾ ਮਾਲ ਨਹੀਂ ਹੈਗਾ, ਫਰੈਸ਼ ਮਾਲ ਆ ਜਿਹੜਾ ਮਿੱਲ ਦੇ ਵਿੱਚੋਂ ਪੱਕਦਾ ਪੱਕਦਾ ਆ ਰਿਹਾ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ।
ਚੌਵੀ ਸਾਲ ਹੋ ਗਏ ਵੀਰੇ ਮੈਨੂੰ ਕੰਮ ਕਰਦੇ ਨੂੰ, ਸੂਰਤ ਜਾਂਦੇ ਆ ਮਿੱਲਾਂ ਦੇ ਵਿੱਚੋਂ ਆਪ ਮਾਲ ਖਰੀਦਦੇ ਆ ਵੀਰੇ, ਠੀਕ ਹੈ ਨਾ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ।
ਉਸ ਤੋਂ ਬਾਅਦ ਉਸ ਤੋਂ ਬਾਅਦ ਵੀਰੇ ਇਹਦੇ ਡਿਜ਼ਾਈਨ ਹੋਰ ਵੀ ਦਿਖਾ ਦੇ।
ਹਾਂਜੀ ਬਾਈ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਹਾਂਜੀ ਬਾਈ ਜੀ।
ਇੱਧਰ ਵੀਰੇ ਕੈਮਰਾ ਮਰਵਾਈ, ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਨੇ।
ਓ ਹੋ ਹੋ, ਬੱਲੇ ਬੱਲੇ,
ਇੱਧਰ ਆ ਜਾ ਵੀਰੇ, ਆ ਡਿਜ਼ਾਈਨ ਇੱਧਰ ਹੋਰ ਦਿਖਾ ਦੇ।
ਕਿਆ ਬਾਤ ਹੈ।
ਦੇਖੋ ਡਿਜ਼ਾਈਨ ਦੇਖੋ ਸ਼ਾਨਦਾਰ।
ਭੈਣੋ ਇੱਕ ਗੱਲ ਤਾਂ ਹੈਗੀ ਵੀ ਰੰਗ ਬਾਹਲੇ ਪਿਆਰੇ ਰੰਗ ਨੇ, ਮੈਂ ਕਿਹਾ ਸ਼ਾਨਦਾਰ ਰੰਗ ਨੇ, ਰੇਟ ਵੀ ਬਾਈ ਹੁਣੀਆਂ ਦੇ ਬਾਹਲੇ, ਮੈਂ ਕਿਹਾ ਧਮਾਕਾ ਹੀ ਕੀਤਾ ਪਿਆ।
ਆਹ ਲਓ, ਇਹਦੇ ਵਿੱਚ ਵੀਰੇ ਰੇਸ਼ਮੀ ਦਾ ਬਿਲਕੁਲ ਰਲਾ ਨਹੀਂ ਹੈਗਾ, ਪਿਓਰ ਕਾਟਨ ਆ, ਪਿਓਰ ਕੈਂਬਰਿਕ ਕਾਟਨ, ਵਿੱਚ ਮਿਕਸ ਕੱਪੜਾ ਦੇਈ ਜਾਂਦੇ ਨੇ ਆਹ ਰੇਟ ਨੂੰ।
ਠੀਕ ਆ ਬਾਈ ਜੀ। ਠੀਕ ਆ। ਠੀਕ ਆ।
ਇਹ ਭੈਣੇ ਐ ਮੰਨ ਕੇ ਚੱਲੋ ਘੱਟ ਤੋਂ ਘੱਟ ਰੇਟ ਪਾਤਾ ਆਪਾਂ ਨੇ, ਮਿੱਲਾਂ ਵਾਲਾ ਰੇਟ।
ਠੀਕ ਆ। ਮੈਂ ਕਿਹਾ
ਉਸ ਤੋਂ ਬਾਅਦ ਵੀਰੇ ਇੱਕ ਹੋਰ ਕਾਟਨ ਚੱਲਦੀ ਆ, ਵੱਡਾ ਬਣਾ ਕਾਟਨ, ਐਕਸਪੋਰਟ ਦੀ ਕਾਟਨ ਆਹ ਵੀਰੇ ਦੇ ਕੰਨੀ ਤੇ ਮੋਹਰਾਂ ਲੱਗੀਆਂ ਹੋਣਗੀਆਂ ਭੈਣੇ ਕੰਨੀ ਤੇ, ਕੱਪੜਾ ਇੰਨਾ ਸ਼ਾਨਦਾਰ ਆ,
ਠੀਕ ਆ। ਠੀਕ ਆ ਬਾਈ ਜੀ। ਲੈ ਭੈਣੋ, ਚੈੱਕ ਕਰ ਸਕਦੇ ਹੋ ਤੁਸੀਂ, ਸੌ percent surplus cotton, export quality ਆ।
ਸੌ ਪਰਸੈਂਟ cotton. ਹਾਂ, ਇਹ ਭੈਣੇ ਇਹ ਬਾਈ ਆਪਣੇ ਐਕਸਪੋਰਟ ਬਹੁਤ ਹੁੰਦਾ ਬਾਹਰ ਨੂੰ ਇਹ ਕੱਪੜਾ। ਇਹ ਪੂਰਾ ਸੂਟ ਦਵਾਂਗੇ ਮੀਟਰ ਨਾਲ ਨਾਪ ਕੇ, ਸਾਢੇ ਤਿੰਨ ਮੀਟਰ ਤੋਂ ਵੀ ਉੱਪਰ।
ਠੀਕ ਆ ਬਾਈ ਜੀ। ਮੰਨ ਕੇ ਚੱਲ ਇਹ ਅਮਰੀਕਾ ਕੈਨੇਡਾ ਨੂੰ ਬਾਹਰ ਨੂੰ ਵੱਧ ਜਾਂਦਾ ਹਨਾ।
ਇਹ ਕੰਪਨੀਆਂ ਮਿੱਲਾਂ ਐਕਸਪੋਰਟ ਮਤਲਬ ਕਰਦੀਆਂ ਨੇ ਬਾਹਰਲੇ, ਜਿਵੇਂ ਆਪਣੇ ਏਸ਼ੀਅਨ ਕੰਟਰੀਆਂ ਹੋ ਗਈਆਂ, ਉਹਨਾਂ ਨੂੰ ਐਕਸਪੋਰਟ ਜ਼ਿਆਦਾ ਜਾਂਦਾ ਇਹ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਇਹਦੇ ਵਿੱਚ ਰੰਗ ਡਿਜ਼ਾਈਨ ਮਿਲ ਜਾਣਗੇ। ਸੂਟ ਦਾ ਰੇਟ ਸਿਰਫ ਰੱਖਣਾ ਵੀਰੇ ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਮੀਟਰ ਤੋਂ ਉੱਪਰ ਕੱਪੜਾ ਦਵਾਂਗੇ ਵੱਡੇ ਪਣੇ, ਡੇਢ ਮੀਟਰ ਪਣੇ 'ਚ।
ਕੀ ਬਾਤ, ਓਨਲੀ ਸਾਡੇ। ਅੱਛਾ ਵੀਰੇ, ਇਹੀ ਜੇ ਆਪਾਂ ਗੱਲ ਕਰੀਏ, ਇਹਦਾ ਬਾਜ਼ਾਰਾਂ 'ਚ ਕੀ ਰੇਟ ਹੋਣਾ?
ਵੀਰੇ ਪਹਿਲਾਂ ਸਾਢੇ ਚਾਰ ਸੌ ਪੰਜ ਸੌ ਐਂ ਵਿਕਦਾ, ਇਹ ਹੁਣ ਇਸ ਵਾਰ ਪੇਜ ਕੱਪੜਿਆਂ ਦੇ ਜ਼ਿਆਦਾ ਚੱਲ ਰਹੇ ਨੇ, ਠੀਕ ਹੈ ਨਾ?
ਠੀਕ ਆ ਬਾਈ ਜੀ। ਠੀਕ ਆ ਬਾਈ। ਹਾਂਜੀ ਵੀਰੇ।
ਕੰਪੀਟੀਸ਼ਨਾਂ ਦੇ ਵਿੱਚ ਭੈਣ ਭਾਈਆਂ ਦਾ ਫਾਇਦਾ ਹੋ ਰਿਹਾ।
ਠੀਕ ਆ ਬਾਈ ਜੀ।
ਇਹਦਾ ਰੇਟ ਮੰਨ ਕੇ ਚੱਲੋ ਚਾਰ ਸੌ ਸਾਢੇ ਚਾਰ ਸੌ ਸੀ। ਇਹਦੇ ਵਿੱਚ ਰੰਗ ਡਿਜ਼ਾਈਨ ਦੇਖੋ ਵੀਰੇ, ਮਤਲਬ ਸੈੱਟ ਵਾਈਜ਼ ਮਿਲੂਗਾ।
ਹਾਂ, ਡਿਜ਼ਾਈਨ, ਆਏ ਹਾਏ ਹਾਏ, ਕਿੰਨਾ ਪਿਆਰਾ ਕਲਰ ਆ ਭੈਣੇ, ਦੇਖੋ ਤੁਸੀਂ।
ਦੇਖੋ ਇਹ ਚ ਦੂਸਰਾ ਰੰਗ ਆ ਗਿਆ।
ਮੈਂ ਕਿਹਾ ਨੀਤ ਫਿੱਟਦੀ ਆ ਰੰਗ ਦੇਖ ਦੇਖ ਕੇ।
ਲਓ ਦੇਖ ਵੀਰੇ ਡਿਜ਼ਾਈਨ, ਇਹ ਚ ਵੱਡੇ ਪ੍ਰਿੰਟ ਵੀ ਮਿਲਣਗੇ, ਬਰੀਕ ਪ੍ਰਿੰਟ ਵੀ ਮਿਲਣਗੇ।
ਕਿਆ ਬਾਤਾਂ, ਕਿਆ ਬਾਤਾਂ, ਬੱਲੇ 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 ਬੱਲੇ, ਓਏ
ਲੈ ਡਿਜ਼ਾਈਨ ਦਿਖਾਈ ਚੱਲ ਵੀਰੇ, ਦੇਖੋ ਵੀਰੇ। ਲਓ
ਲੈ ਵੀ ਭੈਣੋ, ਮੈਂ ਕਿਹਾ ਜੇ ਤੁਸੀਂ ਇੱਕ ਸੂਟ ਲੈਣ ਆਵੋਗੀਆਂ ਨਾ, ਤੁਸੀਂ ਚਾਰ ਚਾਰ ਸੂਟ ਲੈ ਕੇ ਜਾਵੋਗੀਆਂ।
ਲਓ ਭੈਣੇ, ਦੇਖੋ ਭੈਣੋ, ਰੰਗ ਡਿਜ਼ਾਈਨ ਤਾਂ ਐਸੇ ਐਸੇ ਨੇ।
ਕਿਆ ਬਾਤਾਂ,
ਲਓ
ਕਿੰਨੇ ਪਿਆਰੇ ਪਿਆਰੇ ਰੰਗ ਨੇ ਵੀਰੇ ਹਨਾ।
ਚੈੱਕ ਦੇ ਵਿੱਚ ਵੀਰੇ ਬਹੁਤ ਚੱਲਦਾ ਇਹਦੇ ਵਿੱਚ, ਆ ਚੈੱਕ ਬਹੁਤ ਪਸੰਦ ਕਰਦੀਆਂ ਨੇ ਭੈਣਾਂ। ਕੱਪੜੇ ਦੀ ਕੁਆਲਿਟੀ ਦਿਖਾ ਦੇ, ਮੁਲਾਇਮਪਨ, ਸੌਫਟਪਨ, ਪੂਰੀ ਸੌ ਪਰਸੈਂਟ ਕਾਟਨ ਆ। ਇਹਦੇ ਵਿੱਚ ਜਿਵੇਂ ਹੁਣ ਚੈੱਕ ਵਾਲੇ ਨੇ, ਇਹਦੇ ਵਿੱਚ ਰੰਗ ਸਾਰੇ ਮਿਲਣਗੇ। ਮੰਨ ਕੇ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਰੰਗ ਨੇ।
ਠੀਕ ਆ ਬਾਈ।
ਦੇਖੋ ਦੂਜਾ ਰੰਗ ਆ ਗਿਆ, ਤੀਜਾ ਆ ਗਿਆ, ਚੌਥਾ ਆ ਗਿਆ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਮਸਟਰਡ, ਮਹਿੰਦੀ, ਸੀ ਗ੍ਰੀਨ, ਗਾਜਰੀ, ਠੀਕ ਹੈ ਨਾ ਬਾਈ? ਛੋਟਾ ਚੈੱਕ ਵੀ ਮਿਲ ਜੂਗਾ, ਬਰੀਕ ਚੈੱਕ। ਇਸ ਵਾਰ ਚੈੱਕ ਦੀ ਬਹੁਤ ਡਿਮਾਂਡ ਆ। ਬਾਕੀ ਹੋਰ ਪ੍ਰਿੰਟ ਬਹੁਤ ਨੇ, ਡਿਜੀਟਲ ਪ੍ਰਿੰਟ ਦੇਖੋ ਬਾਈ।
ਆਹ ਦੇਖੋ, ਕਿਆ ਬਾਤਾਂ ਮੈਡਮ, ਕਿੰਨਾ ਸ਼ਾਨਦਾਰ ਆ ਆਹ ਸਰਦਾਰੀ ਲੁੱਕ, ਕਿਆ ਬਾਤਾਂ।
ਲਓ ਸਰਦਾਰੀ ਲੁੱਕ ਆ ਭੈਣੇ। ਲਓ ਰੰਗ ਡਿਜ਼ਾਈਨ ਦੇਖੋ ਭੈਣੇ ਹੋਰ, ਇਹ ਦੇਖੋ ਇੱਧਰ ਦੇਖੋ।
ਮੈਂ ਕਿਹਾ ਯਾਰ ਇੱਕ ਤੋਂ ਇੱਕ ਰੰਗ, ਕਿਆ ਬਾਤਾਂ, ਸਿਰਾ ਗੱਲਬਾਤ ਆ।
ਬਾਕੀ ਇੱਕ ਇਹਦੇ ਵਿੱਚ ਨਾ ਵੀਰੇ ਨਵਾਂ ਮੰਨ ਕੇ ਜੇ ਕਿਸੇ ਨੇ ਬੁਟੀਕ ਸਟਾਈਲ ਬਣਾਉਣਾ ਇਹੀ ਕੱਪੜੇ ਦੇ ਵਿੱਚੋਂ, ਇਹਦਾ ਕਮੀਜ਼ ਲੱਗ ਜਾਂਦਾ, ਚਿਕਨ ਦੀ ਸਲਵਾਰ ਲੱਗਦੀ ਆ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਚਿਕਨ ਦੀ ਸਲਵਾਰ ਮੈਂ ਦਿਖਾਉਣਾ, ਆਪਣੇ ਲਈ ਫੁੱਲ ਸਟਾਕ ਪਿਆ ਵੀਰੇ, ਇੱਧਰ ਨਿਗਾਹ ਮਰਵਾ ਦੀ।
ਕਿਆ ਕਿਆ ਲੈ ਵੀ ਚੈੱਕ ਕਰੋ ਭੈਣੋ।
ਲਓ
ਆ ਮੈਂ ਕਿਹਾ ਮੈਂ ਕਿਹਾ
ਥੋੜਾ ਕਲੋਜ਼ ਕਰਕੇ ਵੀਰੇ ਵਰਕ ਦਿਖਾ ਦਿਓ। ਦੇਖੋ ਪੂਰਾ ਪ੍ਰੀਮੀਅਮ ਕੁਆਲਿਟੀਆਂ ਨੇ ਵੀਰੇ, ਹਰ ਚੀਜ਼ ਮਤਲਬ ਸੋਬਰ ਮਿਲੂਗੀ ਆਪਣੇ ਲਵੇ।
ਹਾਲ ਠੀਕ,
ਦੇਖੋ ਵੀਰੇ,
ਓਕੇ।
ਆਹ ਕਮੀਜ਼ ਲੱਗ ਜਾਂਦਾ, ਸਲਵਾਰ ਲੱਗ ਜਾਂਦਾ, ਜਿਹਦੇ ਵਿੱਚ ਜਿੰਨੇ ਵੀ ਵਾਈਟ, ਜਿਵੇਂ ਵਾਈਟ ਆਰਟੀਕਲ ਨੇ, ਆਹ ਦੇਖੋ ਇਹਦੇ ਨਾਲ ਵੀ ਲੱਗੂ, ਇਹ
ਆ ਨਾਲ ਓਹੋ ਹੋ, ਕਿੰਨਾ ਪਿਆਰਾ ਕਲਰ ਆ ਹਨਾ ਵੀਰੇ।
ਇਹਦੇ ਨਾਲ ਵੀ ਲੱਗੂ।
ਸਾਰੀ ਰੰਗ ਯਾਰ ਸਰਦਾਰੀ ਰੰਗ ਨੇ ਹਨਾ, ਜੇ ਆਪਾਂ ਕਹਿ ਲਈਏ ਗੱਲ ਕਰਦੇ ਆਂ।
ਬਿਲਕੁਲ ਬਿਲਕੁਲ ਵੀਰੇ, ਆਹ ਦੇਖੋ ਇਹਦੇ ਨਾਲ ਵੀ ਲੱਗੂ ਵੀਰੇ,
ਕਿਆ ਬਾਤਾਂ, ਕਿਆ ਬਾਤ।
ਹਰ ਹਰ ਆਰਟੀਕਲ ਨਾਲ। ਆ ਦੇਖੋ ਆਰਟੀਕਲ ਦਿਖਾਈਓ ਵੀਰੇ।
ਆਹ ਦੇਖੋ ਕਿੰਨਾ, ਲੈ ਦੇਖੋ ਕਿੰਨਾ ਮੈਚਿੰਗ ਕਰਦਾ ਭੈਣ ਮੇਰੀ, ਚੈੱਕ।
ਆਲ ਓਵਰ ਲੈਣਾ ਭੈਣੇ, ਆਲ ਓਵਰ ਵੀ ਮਿਲ ਜੂ।
ਠੀਕ ਹੈ।
ਮੈਚਿੰਗ ਲੈਣਾ ਮੈਚਿੰਗ ਮਿਲ ਜੂ, ਕੱਲਾ ਕਮੀਜ਼ ਲੈਣਾ ਕੱਲਾ ਕਮੀਜ਼ ਵੀ ਮਿਲ ਜੂ। ਕੱਲਾ ਕਮੀਜ਼ ਇੱਕ ਸੌ ਪਝੱਤਰ ਰੁਪਏ ਦਾ ਪਊ।
ਠੀਕ ਹੈ। ਠੀਕ ਹੈ।
ਕਈ ਦੁਕਾਨਦਾਰ ਕਹਿੰਦੇ ਨੇ ਅਸੀਂ ਕਮੀਜ਼ ਨਹੀਂ ਕੱਟ ਕੇ ਦਿੰਦੇ ਹੈਗੇ, ਸਾਡਾ Suit ਖਰਾਬ ਹੋ ਜੂ।
ਓਕੇ।
ਕੱਲਾ ਕਮੀਜ਼ ਵੀ ਮਿਲੂਗਾ।
ਠੀਕ ਆ, ਆਪਣੇ ਕੋਲ ਇਕੱਲਾ ਕਮੀਜ਼ ਹੀ ਮਿਲ ਜੂਗਾ। ਠੀਕ ਹੈ।
ਹਾਂ, ਪੂਰਾ Suit ਲੈਣਾ ਪੂਰਾ Suit ਵੀ ਮਿਲੂਗਾ।
ਠੀਕ ਹੈ। ਠੀਕ ਹੈ।
ਠੀਕ ਹੈ ਨਾ ਬਾਈ?
ਠੀਕ ਹੈ। ਠੀਕ ਹੈ।
ਬਾਕੀ ਡਿਜ਼ਾਈਨ ਤਾਂ ਹੋਰ ਬਥੇਰੇ ਨੇ, ਨੀਚੇ ਬਹੁਤ ਦਬੇ ਹੋਏ ਨੇ। ਲੈ ਦਿਖਾਈ ਚੱਲ ਵੀਰੇ, ਸਰਦਾਰੀ ਲੁੱਕਾਂ ਨੇ।
ਲੈ ਵੀਰੇ, ਸਾਰੀ ਰੰਗ ਸਰਦਾਰੀ ਨੇ ਮਕਿਆ, ਇੱਕ ਤੋਂ ਇੱਕ ਯਾਰ।
ਕੱਪੜਾ ਵੀ ਵੀਰੇ ਸਰਦਾਰੀ ਆ। ਦੇਖੋ ਹੁਣ ਆਹ ਤੁਸੀਂ ਸੈੱਟ ਵਾਈਜ਼ ਮਾਲ ਹੋਊਗਾ।
ਕਿਆ ਬਾਤ
ਦੇਖੋ ਡਿਜ਼ਾਈਨ ਤਿੰਨੇ ਰੰਗ ਨੇ, ਦੇਖੋ ਤਿੰਨੇ ਰੰਗ ਕਿੰਨੇ ਪਿਆਰੇ ਨੇ, ਬਰੀਕ ਪ੍ਰਿੰਟ।
ਆ ਦੇਖੋ, ਆ ਦੇਖੋ। ਹਾਂ ਹਾਂ, ਆ ਚੈੱਕ ਕਰ ਲਓ ਭੈਣ ਮੇਰੀ।
ਹੋਰ ਡਿਜ਼ਾਈਨ ਬਹੁਤ ਨੇ। ਲਓ ਵੱਡੇ ਚ ਲੈਣਾ ਕੋਈ ਕੁੜੀਆਂ ਫਰਾਕਾਂ ਫਰੂਕਾਂ ਬਣਾਉਂਦੀਆਂ ਨੇ ਇਹਦੇ ਆ।
ਠੀਕ ਹੈ। ਠੀਕ ਹੈ।
ਲਓ, ਆਹ ਡਿਜ਼ਾਈਨ ਸਭ ਤੋਂ ਵੱਧ ਚੱਲਿਆ ਆਪਣੇ ਲਵੇ, ਦਿਲਾਂ ਵਾਲਾ।
ਠੀਕ,
ਦਿਖਾ ਦੇ ਵੀਰੇ, ਆਹ ਡਿਜ਼ਾਈਨ ਦੇਖ ਲਓ।
ਲਓ ਚੈੱਕ ਕਰ ਲਓ ਭੈਣ ਮੇਰੀ। ਅੱਛਾ, ਜੇ ਗੱਲ ਕਰੀਏ ਵੀਰੇ, ਇਸ ਤੋਂ ਬਾਅਦ ਆਪਾਂ ਹੋਰ ਕੀ ਦਿਖਾ ਰਹੇ ਹਾਂ ਇਹਦੇ ਵਿੱਚ?
ਇਹ ਤੋਂ ਬਾਅਦ ਵੀਰੇ ਹੋਰ ਬਹੁਤ ਆਪਣੇ ਲਈ ਆਰਟੀਕਲ ਨੇ।
ਹਾਂਜੀ, ਠੀਕ ਹੈ।
ਪਿਓਰ ਦਾ ਦੁਪੱਟਾ, ਜ਼ਿਮੀਂਦਾਰਾਂ ਦੀ ਸਭ ਤੋਂ ਪਹਿਲੀ ਪਸੰਦ ਭੈਣਾਂ ਦੀ, ਪਿਓਰ ਦੇ ਦੁਪੱਟੇ ਵਾਲਾ ਲੈਂਦੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਕੈਂਬਰਿਕ ਦਾ Suit ਹੁੰਦਾ ਪੰਜ ਮੀਟਰ, ਪਿਓਰ ਦਾ ਦੁਪੱਟਾ ਹੁੰਦਾ ਨਾਲ।
ਠੀਕ ਹੈ।
ਇਹਦੇ ਵਿੱਚ ਰੰਗ ਡਿਜ਼ਾਈਨ ਵੀਰੇ ਫੁੱਲ ਮਿਲ ਜਾਣਗੇ।
ਠੀਕ ਹੈ।
ਲੈ ਹੁਣ ਤੁਸੀਂ ਕੱਪੜਾ ਦੇਖੋ, ਸੈੱਟ ਵਾਈਜ਼ ਮਾਲ ਹੋਊਗਾ ਇਹ, ਚਾਰ ਚਾਰ ਰੰਗ ਹੋਣਗੇ। ਲੈ ਵੀਰੇ ਦੇਖੋ ਰੰਗ, ਰੰਗਾਂ ਦੇ ਨਿਗਾਹ ਮਰਵਾ ਦਿਓ, ਮਹਿੰਦੀ, ਨੇਵੀ, ਵਾਈਨ ਤੇ ਆ ਬਲੈਕ।
ਲੈ ਭੈਣੇ,
ਲੈ ਵੀਰੇ ਹੁਣ ਮੈਂ Suit ਖੋਲਦਾ, ਤੁਸੀਂ ਦੁਪੱਟੇ ਦਾ ਮੁਲਾਇਮਪਣ, ਦੁਪੱਟੇ ਦੇ ਰੰਗ ਨਾਲ ਮਿਲਾਈਓ।
ਖੋਲੋ ਇੱਕ। ਕਿਆ ਬਾਤ ਆ, ਕਿਆ ਬਾਤ, ਓਹੋ, ਲਓ।
ਆ ਲਓ, ਆ ਦੁਪੱਟਾ ਫੜਿਓ ਜੀ, ਦੁਪੱਟੇ ਦਾ ਸਾਈਜ਼ ਦੇਖ ਵੀਰੇ, ਥੋੜਾ ਕਲੋਜ਼ ਕਰਕੇ ਪ੍ਰਿੰਟ ਦਿਖਾ ਦੇ, ਡਿਜੀਟਲ ਪ੍ਰਿੰਟ ਆ।
ਮੈਂ ਕਿਹਾ ਕਿਆ ਬਾਤਾਂ, ਸਿਰਾ ਗੱਲਬਾਤ ਹੋਈ ਪਈ ਆ। ਆ ਤੁਸੀਂ ਫੜੋ ਜੀ ਦੁਪੱਟਾ,
ਆ ਦੁਪੱਟਾ ਫੜੋ ਜੀ ਉਧਰ ਆ ਕੇ, ਦੁਪੱਟੇ ਦਾ ਸਾਈਜ਼ ਪਿਓਰ ਦਾ ਦੁਪੱਟਾ ਵੀਰੇ।
ਪਿਓਰ ਦਾ ਦੁਪੱਟਾ ਹੋਊ ਭੈਣ ਮੇਰੀਓ।
ਲਓ
ਲਓ ਭੈਣ, ਚੈੱਕ ਕਰ ਸਕਦੇ ਹੋ ਤੁਸੀਂ।
ਇਹਦੇ ਵਿੱਚ ਰੰਗ ਡਿਜ਼ਾਈਨ ਦਿਖਾਉਣਾ ਭੈਣਾਂ ਨੂੰ, ਬਾਕੀ ਉਰੇ ਆਉਣਗੇ ਵੱਧ ਲੰਬੀ ਵੀਡੀਓ ਹੋ ਜਾਊਗੀ।
ਹਾਂਜੀ
ਇਹਦੇ ਵਿੱਚ ਦੇਖੋ ਰੰਗ ਡਿਜ਼ਾਈਨ ਵੀਰੇ, ਇਹਨਾਂ 'ਚ ਚਾਰ ਚਾਰ ਰੰਗ ਹੋਣਗੇ ਸਾਰੇ, ਜਿਵੇਂ ਆ ਮੁੱਠੇ ਹੁੰਦੇ ਨੇ।
ਹਾਂਜੀ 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 ਜੀ
ਆ ਦੇਖੋ ਚਾਰ ਚਾਰ ਰੰਗ ਵੀਰੇ, ਦੇਖਿਓ।
ਜੀ ਜੀ ਜੀ।
ਲਓ ਤੁਹਾਨੂੰ ਆਹ Suit ਖੋਲ ਕੇ ਦਿਖਾਉਣਾ, ਸਭ ਤੋਂ ਵੱਧ ਆਰਟੀਕਲ ਵਿਕਿਆ ਪਿਓਰ ਦੇ ਦੁਪੱਟਿਆਂ ਦੇ ਵਿੱਚ।
ਕਿਆ ਬਾਤ,
ਥੋੜਾ ਜਿਹਾ ਕਲੋਜ਼ ਕਰਕੇ ਵੀਰੇ ਆਹ ਡਿਜ਼ਾਈਨ ਜ਼ਰੂਰ ਦਿਖਾ ਦੀ ਭੈਣਾਂ ਨੂੰ।
ਕਿਆ ਬਾਤਾਂ,
ਇਹਦਾ ਦੁਪੱਟਾ ਇੰਨਾ ਸ਼ਾਨਦਾਰ ਆ ਨਾ ਵੀਰੇ, ਦੇਖ ਵੀਰੇ।
ਜਮੇ ਹੀ ਗੱਲਬਾਤ ਐਂਡ ਹੋਈ ਪਈ ਆ ਭੈਣੋ, ਚੈੱਕ ਕਰ ਸਕਦੇ ਹੋ ਤੁਸੀਂ।
ਇਹਦਾ ਰੇਟ ਵੀਰੇ ਆਪਾਂ ਨੇ ਐਸਾ ਪਾਉਣਾ ਧਮਾਕਾ, ਵਧੀਆ ਘਰ ਦਾ ਮਾਲ ਆ, ਸੌਫਟ ਦੁਪੱਟਾ, ਨਾਲ ਹੀ ਰੰਗ ਮਿਲਦੇ ਨੇ ਦੇਖੋ ਦੁਪੱਟਿਆਂ ਦੇ।
ਮੈਂ ਕਿਹਾ ਲੈ ਚੈੱਕ ਕਰ ਲਓ ਭੈਣ ਮੇਰੀ,
ਹਾਂ, ਇਹਦਾ ਰੇਟ ਵੀਰੇ ਪਾਉਣਾ ਚਾਰ ਸੌ ਪਝੱਤਰ ਰੁਪਈਆਂ ਦਾ Suit,
ਸਿਰਫ ਤੇ ਸਿਰਫ ਚਾਰ ਸੌ ਪਝੱਤਰ ਰੁਪਏ ਦੇ।
ਪਿਓਰ ਦੇ ਦੁਪੱਟੇ ਵਾਲਾ। ਦੇਖਿਓ ਵੀਰੇ ਦੁਪੱਟਾ, ਮਾੜਾ ਜਿਹਾ ਦੁਪੱਟੇ ਨਿਗਾਹ ਮਰਵਾ ਦੀ, ਸ਼ਾਨਦਾਰ ਕਲੈਕਸ਼ਨ ਆ ਵੀਰੇ।
ਹਾਂਜੀ, ਲਓ ਜੀ, ਆਹ ਚੈੱਕ ਕਰ ਸਕਦੇ ਹੋ ਭੈਣ ਮੇਰੀ ਤੁਸੀਂ ਦੁਪੱਟਾ।
ਲਓ ਇਹਦੇ ਵਿੱਚ ਡਿਜ਼ਾਈਨ ਚੱਕੀ ਚੱਲੋ ਵੀਰੇ, ਆਹ ਡਿਜ਼ਾਈਨ ਵੀ ਇਹਦੇ ਵਿੱਚ ਆ, ਆਹ ਵੀ ਇਹਦੇ ਚ ਆ, ਆਹ ਡਿਜ਼ਾਈਨ ਆ ਗਿਆ।
ਮੈਂ ਕਿਹਾ ਡਿਜ਼ਾਈਨ ਵੀ ਵਾਧੂ ਨੇ, ਸਟਾਕ ਵੀ ਵਾਧੂ ਪਿਆ ਬਾਈ ਹੁਣੀਆਂ ਕੋਲੇ।
ਲੈ ਵੀਰੇ,
ਬੱਲੇ ਬੱਲੇ ਬੱਲੇ, ਲਓ ਭੈਣੋ, ਚੈੱਕ ਕਰ ਸਕਦੇ ਹੋ ਤੁਸੀਂ, ਕਿਆ ਬਾਤਾਂ, ਸਿਰਾ ਗੱਲਬਾਤ ਹੈ।
ਲਓ ਵੀਰੇ, ਲੈ ਜਿੰਨਾ ਕਹੋ ਉਨਾ ਮਾਲ ਮਿਲ ਜੂ ਸੈੱਟ ਵਾਈਜ਼।
ਮੈਂ ਕਿਹਾ ਸਟਾਕ ਤਾਂ ਜਿੰਨਾ ਮਰਜ਼ੀ ਲੈ ਜਾਓ ਤੁਸੀਂ, ਵਾਧੂ ਪਿਆ।
ਆ ਲਓ ਸਾਰੇ ਡਿਜ਼ਾਈਨ ਸਿਰੇ ਦੇ ਨੇ ਵੀਰੇ। ਉਸ ਤੋਂ ਬਾਅਦ ਇੱਕ ਆਪਣਾ ਆਰਟੀਕਲ ਆ ਬੁਟੀਕ ਸਟਾਈਲ ਬਹੁਤ ਚੱਲ ਰਿਹਾ, ਪਿਓਰ ਟੂ ਬਾਈ ਟੂ ਦਾ ਦੁਪੱਟਾ ਹੋਊਗਾ,
ਠੀਕ ਹੈ ਜੀ। ਹਾਂਜੀ,
ਆ ਫੜੀਓ ਜੀ ਦੁਪੱਟਾ ਇਹਦਾ, ਤੁਸੀਂ ਦੁਪੱਟੇ ਦੀ ਲੰਬਾਈ ਚੌੜਾਈ ਦੇਖੋ ਬਾਈ,
ਫੜੋ ਜੀ, ਕੀ ਬਾਤਾਂ।
ਦੋ ਬਾਈ ਦੋ ਪਿਓਰ ਕਾਟਨ ਦਾ ਦੁਪੱਟਾ।
ਲਓ ਜੀ, ਕਿਆ ਕਿਆ ਬਾਤ।
ਲਓ ਆ ਦੁਪੱਟਾ ਆ ਗਿਆ ਵੀਰੇ।
ਹਾਂਜੀ, ਆ ਆ ਗਿਆ Suit.
ਇਹ ਚ ਅਲੱਗ-ਅਲੱਗ ਡਿਜ਼ਾਈਨ ਮਿਲਣਗੇ, ਬੁਟੀਕ ਆਰਟੀਕਲ ਨੇ।
ਠੀਕ ਹੈ ਜੀ,
ਇਹ ਨਾ ਆਪਣੇ ਬੁਟੀਕ ਤੋਂ ਤਿਆਰ ਕਰਾਉਂਦੀਆਂ ਸੀਗੀਆਂ ਕੁੜੀਆਂ, ਹੁਣ ਤੁਹਾਨੂੰ ਤਿਆਰ ਕਰੇ ਕਰਾਈ ਮਿਲ ਜਾਣਗੇ।
ਬਸ ਸਿੱਧੀ ਸਿਲਾਈ ਉਹ ਕਰਾਉਣੀ ਆ।
ਸਿਲਾਈ ਉਹ ਕਰਾਉਣੀ ਆ ਵੀਰੇ।
ਕਿਆ ਬਾਤ।
ਆ ਲਓ, ਇਹਦੇ ਵਿੱਚ ਨਾ ਦੁਪੱਟਿਆਂ ਦੇ ਡਿਜ਼ਾਈਨ ਅਲੱਗ-ਅਲੱਗ ਹੋਣਗੇ ਸਾਰਿਆਂ ਦੇ, ਮਤਲਬ ਅਲੱਗ-ਅਲੱਗ ਆਰਟੀਕਲ, ਅਲੱਗ-ਅਲੱਗ ਰੰਗ।
ਠੀਕ ਹੈ ਜੀ।
ਆ ਦੇਖੋ, ਆਹ ਦੁਪੱਟਾ ਫੜੀਓ ਜੀ, ਟਾਈ ਐਂਡ ਡਾਈ ਵੀ ਦੁਪੱਟਾ ਹੋਊਗਾ ਵਿੱਚ ਇਹਦੇ। ਆ ਦੇਖਿਓ, ਦੇਖੋ ਵੀਰੇ ਕਿੰਨਾ ਸ਼ਾਨਦਾਰ ਦੁਪੱਟਾ।
ਲੈ ਭੈਣ ਮੇਰੀ, ਚੈੱਕ ਕਰੋ ਦੁਪੱਟਾ ਤੁਸੀਂ, ਕਿੰਨਾ ਸ਼ਾਨਦਾਰ ਦੁਪੱਟਾ।
ਇਹਦੇ ਵਿੱਚ ਡਿਜ਼ਾਈਨ ਵੀਰੇ ਦੇਖਿਓ
ਡਿਜ਼ਾਈਨ ਇਹਦੇ ਵਿੱਚ ਵਾਧੂ ਮਿਲ ਜਾਣਗੇ, ਆਹ ਚੈੱਕ ਕਰ ਸਕਦੇ ਹੋ ਤੁਸੀਂ।
ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ ਵੀਰੇ।
Suit ਤਾਂ ਜਿਹੜੀ ਮਰਜ਼ੀ ਵੈਰਾਈਟੀ ਦੇ ਲੈ ਲਓ, ਸਟਾਕ ਬਾਈ ਹੁਣੀਆਂ ਕੋਲੇ ਵਾਧੂ ਆ, ਕਲਰ ਵਾਧੂ ਨੇ।
ਲਓ
ਗੱਲਬਾਤ ਮੈਂ ਕਿਹਾ ਐਂਡ ਕੀਤੀ ਪਿਆ ਪੂਰੀ।
ਵਾਧੂ ਨੇ ਵੀਰੇ, ਉੱਪਰ ਵੀ ਲੱਗੇ ਹੋਏ ਨੇ। ਲਓ
ਲਓ ਚੈੱਕ ਕਰ ਸਕਦੇ ਹੋ ਭੈਣੋ ਤੁਸੀਂ।
ਹੋਰ ਬਥੇਰੇ ਨਵੇਂ ਆਰਟੀਕਲ ਆਉਂਦੇ ਰਹਿੰਦੇ ਨੇ। ਉਸ ਤੋਂ ਇਲਾਵਾ ਵੀਰੇ,
ਹਾਂਜੀ ਵੀਰ ਜੀ, ਇਸ ਤੋਂ ਇਲਾਵਾ ਆਪਾਂ ਹੋਰ ਕੀ ਦਿਖਾ?
ਉਸ ਤੋਂ ਇਲਾਵਾ ਆਹ ਕੱਪੜਾ ਬਹੁਤ ਮਸ਼ਹੂਰ ਹੈ ਇਸ ਵਾਰ, ਸੋਫੀਆ ਕਹਿੰਦੇ ਨੇ ਇਹਨੂੰ, ਏਕੇ ਟੈਕਸ ਦੀ ਸੋਫੀਆ।
ਏਕੇ ਟੈਕਸ ਦੀ ਸੋਫੀਆ,
ਸੋਫੀਆ ਕੱਪੜਾ ਬਹੁਤ ਮਸ਼ਹੂਰ ਹੈ ਇਸ ਵਾਰ, ਸੋਫੀਆ ਕਹਿੰਦੇ ਨੇ ਇਹਨੂੰ, ਏਕੇ ਟੈਕਸ ਦੀ ਸੋਫੀਆ।
ਏਕੇ ਟੈਕਸ ਦੀ ਸੋਫੀਆ।
ਸੋਫੀਆ ਸੋਫੀਆ ਇੱਕ ਪਿਓਰ ਕੈਂਬਰਿਕ ਦੇ ਉੱਤੇ ਪੱਕਾ ਪ੍ਰਿੰਟ ਹੁੰਦਾ, ਪਿਓਰ ਕਾਟਨ ਦਾ।
ਠੀਕ ਹੈ, ਠੀਕ ਹੈ ਜੀ।
ਲੈ ਵੀਰੇ ਗੁਰਵਿੰਦਰ ਵੀਰੇ, ਇਹਦਾ ਰੇਟ ਆਪਾਂ ਨੇ ਐਸਾ ਪਾਉਣਾ ਸਾਰੀ ਮਾਰਕੀਟ ਤੋਂ ਘੱਟ।
ਆ ਲੈ, ਮੈਂ ਕਿਹਾ ਰੇਟ ਦਿਲ ਖੋਲ ਕੇ ਪਾ ਦੀ, ਡਿਸਕਾਊਂਟ ਕਰਕੇ ਭੈਣਾਂ ਨੂੰ
ਮੈਂ ਕੀ ਕਹਿਣਾ, ਬਸ ਭੈਣਾਂ ਫਟਾਫਟ ਪਹੁੰਚਣ ਉਰੇ।
ਬਸ ਪਹੁੰਚਣਗੀਆਂ ਜ਼ਰੂਰ, ਬਸ ਤੂੰ ਰੇਟ
ਚੀਜ਼ ਵੀਰੇ ਜਿਹੜੀ ਵੀ ਮਿਲੂ ਛਿੱਕੇ ਬੰਦ, ਮਤਲਬ ਇਹ ਨਹੀਂ ਹੈਗਾ ਵੀ ਸੂਟਾਂ ਦੇ ਵਿੱਚ, ਮੈਂ ਕੀ ਕਹਿਣਾ ਵੀਰੇ ਬਿਲਕੁਲ ਲਾਂਭਾ ਨਹੀਂ ਆਊ, ਕਿਸੇ ਵੀ Suit ਦੇ ਵਿੱਚੋਂ ਗੱਤਾ ਨਹੀਂ ਨਿਕਲੂਗਾ ਲਿਫਾਫੇ ਜਦੋਂ ਪੈਕ ਕਰਿਆ ਹੋਊਗਾ।
ਮੈਂ ਕਿਹਾ ਲਾਂਭਾ ਨਾ ਆਵੇ। ਹਾਂਜੀ, ਠੀਕ ਆ ਬਾਈ ਜੀ, ਠੀਕ ਹੈ।
ਆਹ ਫੜਿਓ ਜੀ ਦੁਪੱਟਾ ਇਹਦਾ।
ਜਿਹੜੀਆਂ ਗੱਲਾਂ ਆਪਾਂ ਕਰ ਰਹੇ ਹਾਂ ਜਾਂ ਦਿਖਾ ਰਹੇ ਹਾਂ ਵੀ ਉਹਨਾਂ ਤੇ ਖਰਾ ਉਤਰਨਾ।
ਵੀਰੇ ਤੂੰ ਟੈਨਸ਼ਨ ਨਾ ਲੈ, ਜਿਹੜਾ ਵੀ ਭੈਣ ਭਾਈ ਉਰੇ ਆਊਗਾ ਉਹਦੇ ਇੱਕ ਇੱਕ ਰੁਪਏ ਦੀ ਆਪਾਂ ਨੂੰ ਕਦਰ ਹੈ।
ਲੈ ਭੈਣ ਮੇਰੇ, ਚੈੱਕ ਕਰੋ ਦੁਪੱਟਾ ਤੁਸੀਂ।
ਦੇਖੋ ਪਣਾ ਦੇਖੋ ਵੀਰੇ ਦੁਪੱਟੇ ਦਾ, ਲੰਬਾਈ ਚੌੜਾਈ।
ਲਓ ਪਣਾ ਦੇਖੋ ਪਹਿਲਾਂ ਤਾਂ ਤੁਸੀਂ, ਲੰਬਾਈ ਚੌੜਾਈ ਤੁਸੀਂ ਦੇਖ ਸਕਦੇ ਹੋ।
ਆਹ ਕਮੀਜ਼ ਵੀਰੇ, ਆਹ ਪਲੇਨ ਕੈਂਬਰਿਕ ਦੀ ਉਹ ਸਲਵਾਰ ਆ ਗਈ।
ਬਾਕੀ ਆ ਕਮੀਜ਼ ਚੈੱਕ ਕਰ ਲਓ। ਕੀ ਬਾਤ।
ਇਹਦੇ ਵਿੱਚ ਰੰਗ ਡਿਜ਼ਾਈਨ ਵੀਰੇ ਇੰਨੇ ਨੇ ਵੀ ਆਪਣੀ ਸੋਚ ਤੋਂ ਬਾਹਰ, ਇੰਨੇ ਨੇ ਸੋਹਣੇ ਰੰਗ, ਇੰਨੇ ਨੇ ਸੋਹਣੇ ਡਿਜ਼ਾਈਨ।
ਮੈਂ ਕਿਹਾ ਕੱਢ ਦੇ ਪੰਜ ਚਾਰ ਰੰਗ ਜੇ ਦਿਖਾ ਦਈਏ ਭੈਣਾਂ ਨੂੰ ਆਪਾਂ।
ਦੇਖੋ ਮੈਂ ਕਹਿਣਾ ਵੀਰੇ ਪੰਜ ਚਾਰ ਕੀ ਜਿੰਨੇ ਮਰਜ਼ੀ ਆਦੇ, ਜਿਵੇਂ ਆਹ ਡਿਜ਼ਾਈਨ ਨੇ ਨਾ, ਚਾਰ ਚਾਰ ਰੰਗ ਮਿਲਣਗੇ।
ਆਏ ਹਾਏ ਹਾਏ, ਆਹ ਦੇਖ ਕਿੰਨਾ ਪਿਆਰੇ ਸਰਦਾਰੀ ਰੰਗ, ਕਿਆ ਬਾਤਾਂ।
ਲਓ ਲਓ ਕੱਪੜਾ ਵੀ ਠੰਡਾ ਵੀਰੇ, ਬਰਫ਼ ਵਰਗਾ ਠੰਡਾ ਕੱਪੜਾ।
ਮੈਂ ਕਿਹਾ ਆਏ ਹਾਏ, ਜਮੀ ਮੈਂ ਕਿਹਾ ਠੰਡਾ।
ਭੈਣ ਕੋਈ ਸਫ਼ਰ ਤੇ ਜਾਊਗੀ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਸਫ਼ਰ ਦੇ ਵਿੱਚ ਆਪਣੇ ਆਹ ਦਿਨਾਂ ਦੇ ਵਿੱਚ ਵਾਢੀਆਂ 'ਚ ਗੁਰਦੁਆਰਿਆਂ 'ਚ ਮੱਥਾ ਟੇਕਣ ਜਾਂਦੀਆਂ ਨੇ ਭੈਣਾਂ, ਉੱਥੇ ਜਾ ਕੇ ਨਾ ਜਿਹੜਾ ਸਿੰਥੈਟਿਕ ਕੱਪੜਾ ਬਹੁਤ ਦਿੱਕਤ ਦਿੰਦਾ।
ਬਿਲਕੁਲ ਹਾਂ। ਮੈਂ ਕਿਹਾ ਜਦੋਂ ਪਾਇਆ ਹੋਇਆ ਭੈਣਾਂ ਦੇ ਨਾਲ ਦੀਆਂ ਪੁੱਛਣਗੀਆਂ ਗਵਾਂਢਣਾਂ ਵੀ ਕਿੱਥੋਂ ਲੈ ਕੇ ਆਏ ਹੋ।
ਬਿਲਕੁਲ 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 ਬਾਈ, ਪਤਾ ਕੀ ਗੱਲ ਆ, ਰਿਸ਼ਤੇਦਾਰ ਵੀ ਦੋ ਚਾਰ Suit ਮੰਗਵਾਉਣਗੇ ਰੇਟ ਸੁਣ ਕੇ।
ਹਾਂ, ਮੈਂ ਕਿਹਾ
ਇਹਦਾ ਰੇਟ ਆਪਾਂ ਨੇ ਸਾਰੀ ਮਾਰਕੀਟ ਤੋਂ ਘੱਟ ਪਾ ਦੇਣਾ ਸਾਢੇ ਪੰਜ ਸੌ ਦਾ।
ਸਾਢੇ ਪੰਜ ਸੌ ਦਾ। ਅੱਛਾ, ਬਾਜ਼ਾਰਾਂ ਦੇ ਵਿੱਚ ਕੀ ਰੇਟ ਹੈ ਇਹਦਾ?
ਬਾਜ਼ਾਰਾਂ 'ਚ ਵੀਰੇ ਸੱਤ ਸੌ ਦਾ ਹੀ ਵਿਕਦਾ, ਅੱਠ ਸੌ ਦਾ ਹੀ ਵਿਕਦਾ, ਹਜ਼ਾਰ ਦਾ ਹੀ ਵਿਕਦਾ। ਪਿਛਲੇ ਸਾਲ ਇਹ ਸੱਤ ਅੱਠ ਅੱਠ ਸੌ ਦੇ ਹੀ ਵਿਕੇ ਨੇ।
ਠੀਕ ਆ, ਠੀਕ ਆ। ਆਪਾਂ ਕਹਿ ਸਕਦੇ ਹਾਂ ਵੀ ਸੱਤ ਸੌ ਤੋਂ ਲੈ ਕੇ ਹਜ਼ਾਰ ਤੱਕ ਦਾ ਵਿਕਣ ਵਾਲਾ, ਆਪਾਂ ਨੇ ਕਿੰਨਾ ਪਾਇਆ?
ਹਾਂ ਇਸ ਬਿਲਕੁਲ ਸਾਢੇ ਪੰਜ ਸੌ ਦਾ।
ਸਾਢੇ ਸਾਢੇ ਪੰਜ ਸੌ ਭੈਣੋ।
ਉਸ ਤੋਂ ਬਾਅਦ ਵੀਰੇ ਮਸਲੀਨ Suit, ਮਸਲੀਨ ਦਾ ਹੀ ਦੁਪੱਟਾ, ਸੌਫਟ ਜਮੀ ਮਲਾਈ ਵਰਗਾ ਕੱਪੜਾ ਵੀਰੇ, ਪੰਜ ਮੀਟਰ ਕੱਪੜਾ, all over muslin, digital print.
ਓਕੇ, ਉਹ ਬੱਲੇ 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 ਬੱਲੇ, ਮੈਂ ਕਿਹਾ ਰੰਗ ਤੁਸੀਂ ਦੇਖ ਲਓ, ਮੇਰੀ ਤਾਂ ਫਿੱਟੀ ਜਾਂਦੀ ਆ ਨੀਤ ਰੰਗ ਦੇਖ ਕੇ, ਜੀ ਕਰਦਾ ਵੀ ਸਾਰੀ ਬਾਏ ਕਰ ਲਈਏ।
ਦੇਖੋ ਵੀਰੇ, ਲਓ
ਕਿਆ ਬਾਤਾਂ, ਕਿਆ ਬਾਤਾਂ ਓਏ,
ਆਹ ਲਓ ਦੁਪੱਟਾ ਦੇਖੀ ਵੀਰੇ, ਪਿਓਰ ਮਸਲੀਨ ਦਾ।
ਕਿਆ ਬਾਤਾਂ, ਆਏ ਹਾਏ ਹਾਏ ਵੀਰੇ, ਕਿਆ ਬਾਤਾਂ ਭੈਣੋ, ਚੈੱਕ ਕਰ ਲਓ ਤੁਸੀਂ ਦੁਪੱਟਾ ਮੈਂ ਤੁਹਾਨੂੰ ਦਿਖਾ ਰਿਹਾ ਵੀ
ਦੇਖ ਵੀਰੇ ਦੁਪੱਟਾ ਦਿਖਾ। ਇਹਦੇ ਵਿੱਚ ਰੰਗ ਵੀਰੇ ਮਿਲ ਜਾਣਗੇ, ਤੀਹ ਤੋਂ ਪੈਂਤੀ ਡਿਜ਼ਾਈਨ ਨੇ, ਚਾਰ ਚਾਰ ਰੰਗ ਨੇ।
ਤੀਹ ਤੋਂ ਪੈਂਤੀ।
ਇੰਨਾ ਮਾਲ ਆਪਾਂ ਨੇ ਐਤਕੀ ਬਾਏ ਕਰਿਆ ਫੈਕਟਰੀ ਚੋਂ।
ਓਕੇ ਓਕੇ ਓਕੇ, ਇਹਦਾ ਕੀ ਪਾਉਣਾ?
ਹਾਂ, ਇਹਦਾ ਰੇਟ ਆਪਾਂ ਨੇ ਕੀ ਪਾਉਣਾ? ਇਹ ਵੀ ਸਾਢੇ ਪੰਜ ਸੌ ਦਾ, ਸਾਢੇ ਪੰਜ ਸੌ ਦਾ ਮਸਲੀਨ ਦੁਪੱਟਾ।
ਸਾਢੇ ਪੰਜ ਸੌ।
ਪਿਛਲੇ ਸਾਲ ਸਾਢੇ ਅੱਠ ਸੌ, ਨੌ ਸੌ, ਹਜ਼ਾਰ ਤੱਕ Suit ਵਿਕਿਆ ਇਹ।
ਲੈ ਭੈਣ ਮੇਰੀ, ਸਾਢੇ ਪੰਜ ਸੌ ਦਾ ਇਹ ਵੀ ਤੁਹਾਨੂੰ ਮਿਲ ਜਾਣਾ।
ਇਹਦੀ ਇੱਕ ਹੋਰ ਵੀਰੇ ਖਾਸੀਅਤ ਦਿਖਾਉਣਾ।
ਕੀ ਖਾਸੀਅਤ ਹੈ ਵੀਰੇ ਇਹਦੀ?
ਖਾਸੀਅਤ ਇਹਦੀ ਇਹ ਆ, ਦੁਪੱਟਾ ਮੁੱਠੀ 'ਚ ਆ ਜਾਂਦਾ।
ਚੈੱਕ,
ਆਹ ਦੇਖੋ ਭੈਣੇ, ਮੁੱਠੀ 'ਚ ਬੰਦ ਹੋ ਗਿਆ,
ਲੈ ਭੈਣ ਮੇਰੀ ਚੈੱਕ ਕਰ ਲਓ ਤੁਸੀਂ ਦੁਪੱਟਾ ਪੂਰਾ ਬਾਈ ਕਹਿੰਦਾ ਆਹ ਚੈੱਕ ਕਰ
ਢਾਈ ਮੀਟਰ ਮੁੱਠੀ 'ਚ ਬੰਦ ਹੋ ਗਿਆ ਵੀਰੇ, ਇੰਨੀ ਪਤਲੀ ਯਾਰ ਵਧੀਆ ਮਸਲੀਨ ਆ। ਲਓ
ਲਓ, ਉਹਦਾ ਵੀਰੇ ਕੱਪੜਾ ਹੀ ਦੱਸਦਾ ਕਿਆ ਬਾਤਾਂ ਹਨਾ,
ਹਾਂ, ਇਹਦੇ ਵਿੱਚ ਰੰਗ ਡਿਜ਼ਾਈਨ ਵੀਰੇ ਦਿਖਾਈ।
ਕਿਆ ਬਾਤਾਂ ਓਏ।
ਲੈ ਵੀਰੇ ਗੁਰਵਿੰਦਰ, ਲੈ ਇਹਨਾਂ 'ਚ ਚਾਰ ਚਾਰ ਰੰਗ ਨੇ, ਮੈਂ ਇੱਕ ਇੱਕ ਦਿਖਾ ਰਿਹਾ, ਵੀਡੀਓ ਵੱਧ ਲੰਬੀ ਹੋ ਜੂ।
ਲੈ ਵੀਰੇ, ਮੈਂ ਕਿਹਾ ਰੰਗ ਤਾਂ ਯਾਰ,
ਲਓ ਲਵੇ ਜੇ ਕਰਕੇ ਵੀਰੇ ਡਿਜ਼ਾਈਨ ਦਿਖਾ ਦੀ ਮਾੜਾ ਜਿਹਾ, ਦੇਖੋ
ਆਏ ਹਾਏ ਹਾਏ ਵੀਰੇ ਕਿਆ ਬਾਤਾਂ ਯਾਰ, ਰੰਗ ਇੰਨੇ ਪਿਆਰੇ ਪਿਆਰੇ ਰੰਗ, ਘੈਂਟ ਘੈਂਟ ਕਲਰ ਹਨਾ, ਕਿਆ ਬਾਤ,
ਤੂੰ ਦੇਖੀ ਰੰਗ ਆਰਟੀਕਲ ਵੀਰੇ ਸਾਰੇ ਅਲੱਗ-ਅਲੱਗ ਮਿਲਣਗੇ, ਜਿਵੇਂ ਇਹਦੇ ਵਿੱਚ ਆ ਚਾਰ ਰੰਗ ਨੇ, ਦੇਖ ਵੀਰੇ।
ਕਿਆ ਬਾਤਾਂ, ਆਏ ਹਾਏ ਹਾਏ,
ਉਸ ਤੋਂ ਬਾਅਦ ਆ ਦੇਖ ਆਈਸਕ੍ਰੀਮ ਚਾਰਟ ਆ ਜਾਂਦਾ, ਡਿਜੀਟਲ ਪ੍ਰਿੰਟ। ਦੇਖ ਵੀਰੇ ਆਹ ਦੁਪੱਟਾ ਆ ਗਿਆ, ਦੇਖੀ ਰੰਗ ਇਹਦੇ ਵਿੱਚ।
ਕਿਆ ਬਾਤਾਂ, ਕਿਆ ਬਾਤਾਂ, ਲੈ ਕਿਆ ਬਾਤਾਂ।
ਲਓ ਇਹਦੇ ਵਿੱਚ ਵੀ ਚਾਰ ਰੰਗ। ਇਹ ਜਿੰਨੇ ਮੈਂ ਡਿਜ਼ਾਈਨ ਇੱਕ ਇੱਕ ਪੀਸ ਦਿਖਾਉਣਾ ਵੀਰੇ, ਵੀਡੀਓ ਵੱਧ ਲੰਬੀ ਹੋ ਜੂਗੀ।
ਮੈਂ ਕਿਹਾ ਇੱਕ ਤੋਂ ਇੱਕ। ਹਾਂਜੀ ਹਾਂਜੀ ਹਾਂਜੀ, ਠੀਕ ਆ ਬਾਈ ਜੀ,
ਇਹਨਾਂ 'ਚ ਰੰਗ ਚਾਰ ਚਾਰ ਨੇ। ਆ ਲਓ, ਜਿਵੇਂ ਆਹ ਡਿਜ਼ਾਈਨ 'ਚ ਵੀ ਚਾਰ ਨੇ, ਇਹ 'ਚ ਵੀ ਚਾਰ ਨੇ, ਸਾਰਿਆਂ 'ਚ ਚਾਰ ਚਾਰ ਨੇ, ਇਹਦੇ ਵਿੱਚ ਵੀ ਚਾਰ ਨੇ,
ਠੀਕ ਆ ਠੀਕ ਆ, ਸਾਰਿਆਂ 'ਚ ਚਾਰ ਚਾਰ ਮਿਲ ਜਾਣਗੇ। ਹਾਏ ਹਾਏ, ਕਿਆ ਬਾਤਾਂ, ਕਿਆ,
ਇਹਦੇ ਵਿੱਚ ਵੀ ਚਾਰ ਨੇ, ਪੈਂਤੀ ਡਿਜ਼ਾਈਨ ਨੇ ਟੋਟਲ।
ਠੀਕ ਆ ਬਾਈ ਜੀ।
ਉਸ ਤੋਂ ਬਾਅਦ ਵੀਰੇ ਆਪਣਾ ਇੱਕ ਆਰਟੀਕਲ ਆ ਬਹੁਤ ਮਸ਼ਹੂਰ ਹੋਇਆ, ਇਹ ਰਿਓਨ ਆ ਗਈ ਵੀਰੇ, pure pure rayon, rayon surplus rayon ਹੁੰਦੀ ਆ।
ਇਹ ਕਿਹੜਾ ਵੀਰੇ? pure. ਠੀਕ ਆ ਬਾਈ ਜੀ, ਠੀਕ ਆ ਬਾਈ ਜੀ।
ਇਹਦਾ ਕਮੀਜ਼ ਹੁੰਦਾ ਵੀਰੇ, ਕੱਪੜਾ ਦੇਖੋ ਰੋਟੀ ਵਰਗਾ ਕੱਪੜਾ, ਮੁਲਾਇਮ ਸੌਫਟ।
ਲੈ ਵੀ ਭੈਣੋ ਤੁਹਾਨੂੰ ਦੂਰੋਂ ਵੀ ਦਿਖਾ।
ਆਹ ਰਿਓਨ ਦੀ ਸਲਵਾਰ ਆ ਗਈ ਵੀਰੇ, ਰਿਓਨ ਦਾ ਹੀ ਆ ਗਿਆ ਇਹ ਚ ਦੁਪੱਟਾ।
ਓਕੇ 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 ਵੀਰੇ, ਇਹ ਤਾਂ ਮਹਿੰਗਾ ਬਹੁਤ ਹੋਊ ਨਾ?
ਮਹਿੰਗਾ ਨਹੀਂ ਹੈਗਾ ਵੀਰੇ, ਇਹ ਵੀ ਬਿਲਕੁਲ ਭੈਣਾਂ ਨੂੰ ਸਾਢੇ ਪੰਜ ਸੌ ਦੀ ਦੇ ਦੇਣਾ।
ਹਾਂਜੀ, ਓਕੇ।
ਲਓ ਵੀਰੇ, ਵੇਚਣ ਵਾਲਾ ਕੋਈ ਦੁਕਾਨਦਾਰ ਆਪਦੀ ਦੁਕਾਨਦਾਰੀ ਬਣਾਉਣੀ ਆ, ਮੀਡੀਅਮ ਰੇਟ 'ਚ ਵੀ ਵੇਚਦੇ ਨੇ।
ਬਾਜ਼ਾਰਾਂ 'ਚ ਤਾਂ ਬਹੁਤ ਮਹਿੰਗਾ ਵਿਕਦਾ ਹੋਊ। ਹਾਂਜੀ ਹਾਂਜੀ।
ਬਾਜ਼ਾਰਾਂ ਦੇ ਵਿੱਚ ਅਕਸਰ ਇਹਦਾ ਰੇਟ ਸੱਤ ਸੌ ਅੱਠ ਸੌ ਇੰਨਾ ਰੇਟ ਨੇ ਇਹਨਾਂ ਦੇ। ਦੇਖ ਵੀਰੇ ਦੁਪੱਟਾ ਦਿਖਾਈ।
ਲੈ ਭੈਣ ਮੇਰੇ ਚੈੱਕ ਕਰ ਲਓ ਦੁਪੱਟਾ ਦੇਖੋ ਤੁਸੀਂ, ਕਿਆ ਬਾਤਾਂ।
ਲਈ ਵੀ ਭੈਣ ਉਹਨੇ ਇੱਥੇ ਸਕਰੀਨਸ਼ਾਟ ਮਾਰ ਆਰਡਰ ਪਾ ਦੇਣ ਵੀਰੇ, ਆ ਸਾਡਾ Suit ਸਾਈਡ ਤੇ ਰੱਖ ਦਿਓ।
ਹਾਂ ਵਾਹ ਭੈਣ ਮੇਰੀ, ਉਹ ਮਾਰ ਕੇ ਸਕਰੀਨਸ਼ਾਟ ਨਾਲ ਦੇ ਨਾਲ ਆਰਡਰ ਪਾ ਦਿਓ। ਮੈਂ ਕਿਹਾ ਗੱਲਬਾਤ ਬਾਈ ਹੁਣੀ ਸਿਰਾ ਕਰਾਈ ਜਾਂਦੇ ਨੇ, ਰੇਟ ਤਾਂ ਬਾਈ ਹੁਣੀ ਤੇ ਪੂਰੇ ਯਾਰ ਮੈਨੂੰ ਐਂ ਲੱਗਦਾ ਵੀ ਮਲੇਰਕੋਟਲੇ ਦੇ ਵਿੱਚੋਂ ਤਾਂ ਘੱਟ ਘੱਟ ਹੈਗੀ ਨੇ ਪੂਰੇ ਪੰਜਾਬ ਦੇ ਰੇਟ। ਇੱਕ ਗੱਲ ਮੈਨੂੰ ਇਹ ਦੱਸ ਦੇ ਵੀ ਰੇਟ ਤੁਹਾਡੇ ਘੱਟ ਨੇ, ਕੱਪੜਾ ਤੁਹਾਡਾ ਸਿਰਾ ਗੱਲਬਾਤ ਆ, ਵੀ ਉਹਦੇ ਪਿੱਛੇ ਵੀ ਉਹਦੇ।
ਆ ਵੀਰੇ ਆਪਣੀ ਮੈਨੂਫੈਕਚਰ ਖੁਦ ਦੀ ਆ, ਫੈਕਟਰੀ ਆ ਆਪਣੀ।
ਓਕੇ
ਆਪਾਂ ਪਹਿਲਾਂ ਅੱਜ ਤੋਂ ਚੌਵੀ ਸਾਲ ਪਹਿਲਾਂ ਦੁਕਾਨਦਾਰਾਂ ਨੂੰ ਸਪਲਾਈ ਕਰਦੇ ਸੀ।
ਠੀਕ ਹੈ,
ਦੁਕਾਨਦਾਰਾਂ ਦਾ ਮਸਲਾ ਕੀ ਆ, ਪੰਜਾਹ ਹਜ਼ਾਰ ਦਾ, ਲੱਖ ਦਾ ਮਾਲ ਲੈਤਾ, ਉਸ ਤੋਂ ਬਾਅਦ ਉਧਾਰ ਕੀਤਾ, ਕੰਮ ਖਤਮ।
ਹਾਂਜੀ ਬਾਈ ਜੀ। ਠੀਕ ਹੈ।
ਉਸ ਤੋਂ ਬਾਅਦ ਆਪਾਂ ਨੇ ਸੋਚਿਆ ਵੀ ਕਿਉਂ ਨਾ ਆਪਾਂ ਰਿਟੇਲ ਕਾਊਂਟਰ ਖੋਲ ਦਈਏ।
ਜੀ ਬਾਈ ਜੀ।
ਜਿਹੜਾ ਰੇਟ ਉਹਨਾਂ ਨੂੰ ਦਿੰਨੇ ਆ, ਉਹੀ ਰੇਟ ਉਰੇ ਆਪਣੇ ਲੋਕਲ ਭੈਣ ਭਾਈ, ਜਿਹੜੇ ਪੇਂਡੂ ਭੈਣ ਭਾਈ ਲੋਕਲ ਨੇ, ਉਹਨਾਂ ਨੂੰ ਦੇ ਦਈਏ ਪਿੰਡਾਂ ਵਾਲਿਆਂ ਨੂੰ।
ਹਾਂਜੀ। ਹਾਂਜੀ। ਹਾਂਜੀ।
ਮੰਨ ਕੇ ਚੱਲੋ ਪੈਸੇ ਕੈਸ਼ ਆਉਂਦੇ ਨੇ, ਕੈ- ਪੈ- ਮਾਲ ਕੈਸ਼ ਮੰਗਾਵਾਂਗੇ, ਵੇਚੀ ਚੱਲੋ ਵੀਹ ਤੀਹ ਰੁਪਏ Suit ਤੇ ਖੇਲੀ ਚੱਲੋ ਬਸ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉਸ ਤੋਂ ਇਲਾਵਾ ਵੀਰੇ ਵਰਕ ਦੇ ਵਿੱਚ ਇੰਨੀਆਂ ਆਈਟਮਾਂ ਨੇ, ਭੈਣਾਂ ਸੋਚ ਵੀ ਨਹੀਂ ਸਕਦੀਆਂ।
ਕਹਿੰਦਾ ਥੱਲੇ। ਹਾਂਜੀ। ਹਾਂਜੀ।
ਹੈਂਡ ਵਰਕ ਦੇ ਵਿੱਚ, ਥ੍ਰੈਡ ਵਰਕ ਦੇ ਵਿੱਚ, ਪੇਂਟ ਦੇ ਵਿੱਚ, ਬੁਟੀਕ ਆਈਟਮਾਂ ਆਪਣੇ ਲਈ ਇੰਨੀਆਂ ਨੇ ਜਿੰਨੀਆਂ ਕਹਿ ਦੋ। ਆ ਦੇਖੋ ਤੁਸੀਂ, ਸਾਰਾ ਸਟਾਕ ਆਈ ਆ, ਬਾਕੀ ਉੱਪਰ ਸਟਾਕ ਪਿਆ, ਜਿੰਨਾ ਮਰਜ਼ੀ ਸਟਾਕ ਲੈ ਲਿਓ ਬਾਈ।
ਠੀਕ ਆ ਬਾਈ ਜੀ, ਠੀਕ।
ਬਾਕੀ ਇੱਕ ਆਹ ਆਈਟਮ ਵੀਰੇ ਆਪਣੀ ਬਹੁਤ ਚੱਲ ਰਹੀ ਆ, ਬਹੁਤ। ਇਹਨੂੰ ਕਹਿੰਦੇ ਨੇ ਅਹਿਮਦਾਬਾਦੀ ਆਦੀ ਦੁਪੱਟਾ Suit ਹੈ ਇਹ।
ਦਿਖਾ ਦੇ ਹੁਣ। ਇਹਦਾ ਵੀ ਕਰ ਦੋ ਖੁਲਾਸਾ।
ਓਨਲੀ ਕਿੰਨੇ ਦਾ ਦੇ ਦਾਂਗੇ ਵੀਰੇ ਆਪਾਂ, ਗੈਸ ਕਰੋ ਤੁਸੀਂ। Suit ਹੈ ਇਹ, ਓਨਲੀ ਕਿੰਨੇ ਦਾ ਦੇ ਦਾਂਗੇ ਵੀਰੇ ਆਪਾਂ, ਗੈਸ ਕਰੋ ਤੁਸੀਂ।
ਮੈਂ ਤਾਂ ਕਹਿਣਾ ਦੇ ਦੇ ਯਾਰ ਪੰਜ ਸੌ ਰੁਪਏ ਦਾ।
ਵੀਰੇ ਇਹਦਾ ਰੇਟ ਸਿਰਫ ਓਨਲੀ ਹੈਗਾ ਸਾਢੇ ਤਿੰਨ ਸੌ ਰੁਪਿਆ।
ਓਕੇ।
ਪੂਰਾ Suit, ਢਾਈ ਢਾਈ ਮੀਟਰ ਦੀ ਸਲਵਾਰ, ਦੋ ਮੀਟਰ ਦਾ ਦੁਪੱਟਾ। ਕੱਪੜਾ ਉਨਾ ਹੀ ਬੋਲਣਾ ਜਿੰਨਾ ਹੈਗਾ।
ਕਿਆ ਬਾਤ, ਕਿਆ ਬਾਤ। ਅੱਛਾ ਹਾਂ, ਕੱਪੜਾ ਨਾ ਘਟੇ ਮੇਰਾ ਵੀਰ ਕਿਤੇ, ਹਨਾ।
ਦੁਪੱਟਾ ਕੱਪੜਾ ਯਾਰ, ਦੁਪੱਟਾ ਹਰੇਕ ਬੰਦਾ ਢਾਈ ਮੀਟਰ ਦਾ ਕਹਿ ਦਿੰਦਾ।
ਠੀਕ ਆ ਬਾਈ ਜੀ।
ਦੁਪੱਟਾ ਆਪਾਂ ਜੇ ਸਵਾ ਦੋ ਆ ਤਾਂ ਸਵਾ ਦੋ ਹੀ ਬੋਲਾਂਗੇ।
ਲੈ ਮਿੱਤਰਾ ਫੜ, ਲੈ ਮਿੱਤਰਾ ਫੜ ਲਾ ਮਿੱਤਰਾ, ਦੁਪੱਟਾ ਦਿਖਾ ਦਈਏ ਭੈਣ ਹੁਣੀਆਂ ਨੂੰ।
ਇਹਦਾ ਲੰਬਾਈ ਦਿਖਾ ਇਹਦੀ, ਲੰਬਾਈ ਚੌੜਾਈ
ਅੱਜ ਇਹ ਵੀ ਸ਼ੱਕ ਜਾਂ ਚੱਕ ਦਈਏ ਭੈਣ ਮੇਰੇ। ਦੁਪੱਟਾ ਦੇਖੋ ਤੁਸੀਂ, ਕਿਆ ਬਾਤਾਂ। ਮੀਟਰ ਦਾ ਹੋਊ ਵੀਰੇ?
ਨਾ, ਸਵਾ ਦੋ ਵੀਰੇ।
ਸਵਾ ਦੋ ਦਾ ਪੂਰਾ ਹੋਊ। ਜਿਹੜੀ ਗੱਲ ਨੇ ਕਹੀਤੀ ਉਹ ਤੁਹਾਨੂੰ ਖਰੀ ਮਿਲਦੀ ਆ। ਬਾਕੀ Suit ਥੋੜੀ ਦੇਖ ਸਕਦੇ ਹੋ, ਸਕਰੀਨਸ਼ਾਟ ਮਾਰੀ ਚੱਲੋ।
ਇਹਦੇ ਵਿੱਚ ਡਿਜ਼ਾਈਨ ਵੀਰੇ ਦੇਖੋ, ਆਹ ਰੰਗ ਇਹਦੇ ਵਿੱਚ, ਆਹ ਰੰਗ ਇਹਦੇ ਵਿੱਚ,
ਹਾਏ ਹਾਏ, ਕਿਆ ਬਾਤਾਂ, ਕਿਆ ਬਾਤਾਂ ਬਾਈ। ਮੈਨੂੰ ਤਾਂ ਇਹ ਲੱਗਿਆ ਵੀ Suit ਦੇਖ ਕੇ ਮਹਾ ਕਿਤੇ ਪੰਜ ਛੇ ਸੌ ਦਾ ਹੋਊ, ਹਜ਼ਾਰ ਰੁਪਏ ਦਾ।
ਜਿੰਨਾ ਮਰਜ਼ੀ ਵੀਰੇ। ਆ ਦੇਖੋ, ਆਹ ਲੈ ਵੀਰੇ, ਆਹ ਡਿਜ਼ਾਈਨ ਇਹਦੇ ਵਿੱਚ ਆ, ਆਹ ਡਿਜ਼ਾਈਨ ਇਹਦੇ ਵਿੱਚ ਆ।
ਕਿਆ ਬਾਤਾਂ, ਕਿਆ ਬਾਤਾਂ।
ਮਾੜਾ ਕਲੋਜ਼ ਕਰਕੇ ਕੈਮਰਾ ਮਾਰ।
ਮੈਂ ਕਿਹਾ ਮੈਂ ਸਾਰੀ ਦਿਖਾਈ ਜਾਣੇ ਵੀਰੇ ਗੱਲਬਾਤ ਯਾਰ, ਜਮੀ ਸਿਰਾ ਕਰਾਈ ਜਾਂਦੇ ਹੋ ਤੁਸੀਂ।
ਆਹ ਲੈ ਵੀਰੇ ਜੈਪੁਰੀ ਡਿਜ਼ਾਈਨ,
ਆਏ ਹਾਏ ਹਾਏ, ਜੈਪੁਰੀ Suit ਆ, ਹਾ ਹਾ, ਕਿਆ ਬਾਤਾਂ, ਕਿਆ ਬਾਤਾਂ।
ਆਹ ਡਿਜ਼ਾਈਨ ਵੀਰੇ ਬਹੁਤ ਵਧੀਆ ਆਰਟੀਕਲ, ਕਰੋਸ਼ੀਆ ਵਰਕ ਵੀਰੇ।
ਓਏ
ਆਹ ਡਿਜ਼ਾਈਨ ਇਹਦੇ ਚਾਰ ਰੰਗ ਮਿਲ ਜਾਣਗੇ। ਆਹ ਡਿਜ਼ਾਈਨ ਪਿਆ ਇਹ 'ਚ
ਆਹ ਕਿਹੜਾ ਬਾਈ ਜੀ? ਖਰੋਸੀਆ ਦਾ?
ਕਰੋਸ਼ੀਆ ਵਰਕ। ਇਹਦੇ ਨਾ ਆਹ ਦੇਖੋ, ਪ੍ਰਿੰਟ ਦੇ ਆਲੇ ਦੁਆਲੇ ਕਰੋਸ਼ੀਆ ਆ ਜਾਂਦਾ, ਆਹ ਸਾਰਾ ਕਰੋਸ਼ੀਆ ਹੋਇਆ ਹੈ, ਠੀਕ ਹੈ ਨਾ?
ਓਕੇ, ਠੀਕ ਆ ਬਾਈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਆ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਠੀਕ ਹੈ।
ਸਾਢੇ ਤਿੰਨ ਸੌ ਦਾ Suit ਮਿਲਣਾ। ਉਸ ਤੋਂ ਇਲਾਵਾ ਵਰਕ ਦੇ ਵਿੱਚ ਆਹ ਕੈਂਬਰਿਕ ਦੇ ਉੱਤੇ ਆ, ਮਸਲੀਨ ਦੁਪੱਟਾ ਕੈਂਬਰਿਕ ਦੇ ਉੱਤੇ, ਪਿਓਰ ਕੈਂਬਰਿਕ ਹੈ, ਐਕਸਪੋਰਟ ਦੀ ਇਹ ਵੀ। ਆਹ ਦੇਖੋ,
ਲੈ ਭੈਣ ਮੇਰੀ, ਚੈੱਕ ਕਰ ਲਓ ਤੁਸੀਂ, ਮੈਂ ਕਲੋਜ਼ ਤੋਂ ਦਿਖਾ ਦਾਂ, ਕਲੋਜ਼ ਆ ਘੇਰਾ ਵੀ ਦਿਖਾ ਦਿੰਦਾ ਤੁਹਾਨੂੰ, ਬਾਟਮ ਆਹ ਹੈ, ਹਾਂ ਚੈੱਕ ਕਰ ਸਕਦੇ ਹੋ, ਕਿਆ ਬਾਤਾਂ।
ਗਲਾ ਦੇਖ ਲਓ ਇਹਦਾ ਬਣਿਆ ਹੋਇਆ, ਘੇਰਾ ਦੇਖ ਲਓ। ਤੇ ਆਹ ਵੀਰੇ ਬਣੀਆਂ ਹੋਈਆਂ ਨੇ, ਆਹ ਵੀਰੇ ਬਾਹਾਂ ਆ ਗਈਆਂ, ਆਹ ਸਲਵਾਰ ਦੀਆਂ ਮੂਹਰੀਆਂ ਆ ਗਈਆਂ। ਦੇਖੋ, ਆਹ ਦੋ ਆ ਗਈਆਂ ਆਪਣੀਆਂ ਬਾਹਾਂ ਬਾਈ ਇੰਚ ਤੱਕ, ਉਹ ਨੀਚੇ ਸਲਵਾਰ ਦੀਆਂ ਮੂਹਰੀਆਂ।
ਹਾਂਜੀ,
ਇਹਦਾ ਦੁਪੱਟਾ ਮਸਲੀਨ ਦਾ, ਆਹ ਦੁਪੱਟਾ ਮੇਦ ਫੜੀ, ਫੋਰ ਸਾਈਡ ਦੁਪੱਟਾ ਕੱਢਿਆ ਹੋਊਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਕਿਆ ਠੀਕ ਆ ਬਾਈ ਜੀ।
ਇਹੋ ਜਿਹੀਆਂ ਆਈਟਮਾਂ ਬਹੁਤ ਨੇ ਆਪਣੇ ਲਵੇ। ਦੇਖੋ ਵੀਰੇ,
ਬਾਈ ਜੀ ਇੱਕ ਉਹ ਵੀ ਦਿਖਾ ਦਿਓ ਜਿਹੜੇ ਕਹਿੰਦੇ ਨੇ ਤੁਹਾਡੇ ਕੋਲੇ ਹੈਗੇ ਆ Suit, ਉਹ ਤਮੰਨਾ ਤਮੰਨਾ ਚੱਲ ਰਿਹਾ ਬਹੁਤ।
ਵੀਰੇ ਹਰ ਬ੍ਰਾਂਡ ਦਾ ਮਿਲੂ, ਏਕੇ ਟੈਕਸ, ਤਮੰਨਾ, ਠੀਕ ਹੈ ਨਾ, ਤੇਜਨ, ਜਿੰਨੀ।
ਠੀਕ ਹੈ ਜੀ, ਓਕੇ।
ਠੀਕ ਹੈ, ਠੀਕ ਆ ਬਾਈ ਜੀ।
ਸਾਰਿਆਂ ਦੀ ਮਿਲੂ। ਤਮੰਨਾ ਦੀਆਂ ਆਈਟਮਾਂ ਥੋੜੀਆਂ ਜਿਹੀਆਂ ਪਿੱਛੋਂ ਮਿੱਲ ਵਾਈ ਜੀ ਮਹਿੰਗੀਆਂ ਹੁੰਦੀਆਂ ਨੇ।
ਹਾਂ ਬਿਲਕੁਲ, ਠੀਕ ਹੈ,
ਸ਼੍ਰੀ ਕ੍ਰਿਸ਼ਨਾ ਜਿਵੇਂ ਇਹਨਾਂ ਦੀ ਆ ਦੇਖੋ, ਮੈਂ ਦੱਸਾਂ ਤਮੰਨਾ ਦੀ ਆਹ ਚੀਜ਼ਾਂ ਆਉਂਦੀਆਂ ਨੇ।
ਓਕੇ।
ਇਹ ਆਉਂਦੀ ਆ ਮਸਲੀਨ ਸਿਮਰ।
ਆ ਚੱਕੋ, ਇੰਸਟਾਗ੍ਰਾਮ ਵਾਲੇ ਸੂਟ ਨੇ ਭੈਣ ਮੇਰੀ, ਤੁਸੀਂ ਚੈੱਕ ਕਰ ਸਕਦੇ ਹੋ। ਕਿਆ ਬਾਤਾਂ, ਆਏ ਹਾ ਹਾ ਹਾ।
ਆਹ ਵੀਰੇ ਸੂਟ ਹੁੰਦਾ ਪੰਜ ਮੀਟਰ ਡਿਜੀਟਲ ਪ੍ਰਿੰਟ।
ਮੈਂ ਕਿਹਾ ਆਹ ਸੂਟ ਤਾਂ ਕਿੰਨਾ ਘੈਂਟ ਆ, ਤੁਸੀਂ ਹੁਣੇ।
ਆਹ ਵੀਰੇ ਇਹਦਾ ਮਸਲੀਨ ਦਾ ਦੁਪੱਟਾ ਹੁੰਦਾ।
ਬੱਲੇ ਬੱਲੇ, ਕਿਆ ਬਾਤਾਂ। ਮੇਰਾ ਵੀਰੇ ਫੜ ਲਾ, ਦੁਪੱਟਾ ਦਿਖਾ ਦਈਏ ਭੈਣ ਮੇਰੀਆਂ ਨੂੰ।
ਆਹ ਫੜੀ ਦੁਪੱਟਾ
ਫੜ ਵੀਰੇ ਦੁਪੱਟਾ ਕਿਹੜਾ, ਕਿਆ ਬਾਤਾਂ।
ਲੈ ਦਿਖਾ ਦੇ।
ਆਹੋ, ਇਹ ਦੁਪੱਟਾ ਢਾਈ ਮੀਟਰ ਦਾ ਬਹੁਤ ਘੈਂਟ ਦੁਪੱਟਾ, ਨਾਲ ਯਾਰ ਸੂਟ ਵਾਹਵਾ ਘੈਂਟ ਆ।
ਇਹ ਦੁਪੱਟਾ ਢਾਈ ਮੀਟਰ ਹੁੰਦਾ।
ਕਲਰ ਤੁਸੀਂ ਚੈੱਕ ਕਰ ਸਕਦੇ ਹੋ।
ਕਲਰ ਇਹਦੇ ਵਿੱਚ ਵੀਰੇ ਵਾਧੂ ਆਉਂਦੇ ਨੇ। ਆ ਦੇਖੋ, ਆਹ ਡਿਜ਼ਾਈਨ ਇਹ 'ਚ ਚਾਰ ਮਿਲਣਗੇ, ਆਹ ਡਿਜ਼ਾਈਨ ਇਹ 'ਚ ਚਾਰ ਮਿਲਣਗੇ, ਆਹ ਡਿਜ਼ਾਈਨ ਆਉਂਦਾ ਇਹ 'ਚ ਚਾਰ ਮਿਲਣਗੇ, ਡਿਜ਼ਾਈਨ ਦੇ 'ਚ ਦਸ ਪੰਦਰਾਂ ਮਿਲ ਜਾਣਗੇ।
ਆਹਾ ਹਾ ਹਾ, ਮੈਂ ਕਿਹਾ ਬੱਲੇ ਬੱਲੇ ਬੱਲੇ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ।
ਇੱਕ ਆਹ ਚੀਜ਼ਾਂ ਚੱਲਦੀ, ਇਹ ਵੀ ਤਮੰਨਾ ਦਾ ਵੀਰੇ ਬ੍ਰਾਂਡ।
ਤਰ੍ਹਾਂ ਜੇ ਕਿਤੇ ਮੇਰਾ ਹੋਇਆ ਹੁੰਦਾ ਹੁਣ ਵਿਆਹ, ਮੈਂ ਤਾਂ ਤੇਰੇ ਤੋਂ ਦਸ ਸੂਟ ਹੁਣੀ ਬੁੱਕ ਕਰ ਲੈਣੇ ਸੀ।
ਹੂੰ ਉਹ ਵੀਰੇ ਜਦ ਹੋਊਗਾ ਵਿਆਹ ਫੇਰ ਲੈ ਜੀ ਤੂੰ।
ਚੱਲ ਕੋਈ ਨਾ, ਫੇਰ ਤਾਂ ਲੈ ਕੇ ਹੀ ਜਾਣੇ ਨੇ ਵੀਰੇ। ਕਿਆ ਬਾਤਾਂ।
ਆਹ ਲੈ ਵੀਰੇ, ਆਹ ਤਮੰਨਾ ਦਾ ਬ੍ਰਾਂਡ ਆ। ਮਾੜਾ ਲਿਫਾਫੇ ਤੇ ਦਿਖਾ ਦਈਏ। ਆਹ ਦੇਖ, ਇਹ ਪ੍ਰਿੰਟ ਤੇ ਸਿਮਰ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ।
ਆਹ ਦੇਖ ਲਓ ਭੈਣ ਮੇਰੇ, ਤੁਸੀਂ ਚੈੱਕ ਕਰ ਸਕਦੇ ਹੋ।
ਲਵੇ ਕਲੋਜ਼ ਕਰਕੇ ਦਿਖਾ ਦਿਓ, ਅੱਡੇ ਤੇ ਟਾਂਗ ਕੇ ਹੈਂਡ ਵਰਕ ਹੋਇਆ।
ਉਹ
ਆਈਟਮਾਂ ਵੀਰੇ ਆ ਦੇਖ, ਹੈਂਡ ਵਰਕ ਹੋਇਆ ਪ੍ਰਿੰਟ ਤੇ, ਆਹ ਦਬਕਾ ਲੱਗਿਆ ਹੋਇਆ, ਕੱਟ ਦਾਣਾ ਸਤਾਰਾ, ਨਲਕੀ ਦਕੋਜ਼ੀ ਵਰਕ ਸਾਰਾ ਅਲ ਖੋਲ ਕੇ।
ਹਾਂਜੀ ਹਾਂਜੀ, ਲੈ ਦਿਖਾਈ ਦਿਓ ਖੋਲ ਕੇ।
ਮਤਲਬ ਐਸੀਆਂ ਆਈਟਮਾਂ ਵੀ ਆਪਣੇ ਲਵੇ ਥੋੜੀ ਜਿਹੀ ਥੋੜੀਆਂ ਵੀ ਮਿਲਦੀਆਂ ਨੇ, ਜਿਹੇ ਜਿਹੀਆਂ ਮਰਜ਼ੀ ਲੈ ਲਓ ਭੈਣੇ।
ਹਾਂ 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 ਹਾਂ,
ਆਹ ਦੇਖੋ, ਜੈਸਾ ਚੀਜ਼ ਉਹ ਜਿਹਾ ਰੇਟ।
ਲੈ ਭੈਣ ਮੇਰੇ ਤੁਸੀਂ ਚੈੱਕ ਕਰ ਲਓ, ਮੈਂ ਤੁਹਾਨੂੰ ਜਮੀ ਕਲੋਜ਼ ਦਿਖਾ ਦਿੰਦਾ। ਕਿਆ ਬਾਤਾਂ, ਕਿਆ ਬਾਤਾਂ।
ਉਸ ਤੋਂ ਬਾਅਦ ਵੀਰੇ ਆਹ ਆਪਣਾ ਕੱਪੜਾ ਬਹੁਤ ਚੱਲਦਾ ਮਸਲੀਨ ਦੇ ਉੱਤੇ ਆਰੀ ਵਰਕ, ਇਹ ਚ ਰੰਗ ਡਿਜ਼ਾਈਨ, ਠੀਕ ਹੈ ਨਾ।
ਪਾ ਦਿੰਦੇ ਆ ਵੀਰੇ।
ਆਪਣੇ ਲਵੇ ਚਿਕਨ ਦੀਆਂ ਆਈਟਮਾਂ ਮਿਲ ਜਾਣਗੀਆਂ, ਦੁਪੱਟਾ ਸੂਟ, ਪਾਕਿਸਤਾਨੀ ਸੂਟ ਮਿਲ ਜਾਣਗੇ ਸ਼ਿਮਰ ਦੇ ਵਿੱਚ ਵੀਰੇ। ਅਮਰ ਦੇ ਸਭ ਤੋਂ ਵੱਧ ਸੇਲ ਹੋਣ ਵਾਲਾ ਕੱਪੜਾ, ਇਹਨੂੰ ਕਹਿੰਦੇ ਨੇ ਕ੍ਰਸ਼ ਸ਼ਿਮਰ, ਮਤਲਬ ਬਲਾਂ ਵਾਲੀ ਸਿਮਰ।
ਠੀਕ ਆ ਵੀਰੇ, ਲੈ ਲੈ ਇਹਨੂੰ ਖੋਲ ਦੇ ਮਾੜਾ ਜਿਹਾ।
ਖੋਲ ਲਾ ਵੀਰੇ, ਥੋੜਾ ਕਲੋਜ਼ ਕਰਾ ਦੀ।
ਕਿਆ ਵਾ, ਮੈਂ ਕਿਹਾ ਜਮੀ ਕਲੋਜ਼ ਕਰਕੇ ਦਿਖਾਵਾਂਗੇ।
ਹੁਣ ਆਇਆ ਇਹ ਆਈਟਮ ਮੰਨ ਕੇ ਚਲੋ ਸਾਡੇ ਲਈ ਸਭ ਤੋਂ ਵੱਧ ਵਿਕਣ ਵਾਲੀ ਆਈਟਮ ਆ।
ਠੀਕ ਆ ਵੀਰੇ, ਠੀਕ ਆ।
ਦੇਖੋ ਵੀਰੇ, ਇਹਦੇ ਵਿੱਚ ਆਹ ਫਰੰਟ ਹੋ ਗਿਆ ਬਣਿਆ ਹੋਇਆ, ਦੇਖੋ ਥੋੜਾ ਕਲੋਜ਼ ਦਿਖਾ ਦੀ ਵੀਰੇ, ਹੈਂਡ ਵਰਕ ਹੋਇਆ ਹੋਇਆ।
ਮੈਂ ਕਿਹਾ ਜਮੀ ਕਲੋਜ਼ ਕਰਦੇ ਆ ਵੀਰੇ। ਟੈਨਸ਼ਨ ਨਾ ਲਓ। ਮਾਵਾਂ ਲਈ, ਬਜ਼ੁਰਗਾਂ ਲਈ ਸੋਬਰ ਕਲਰ ਨੇ, ਇੱਕ ਤੋਂ ਇੱਕ ਸੋਬਰ ਕਲਰ।
ਇਹਦੇ ਵਿੱਚ ਰੰਗ ਦੇਖੀ ਵੀਰੇ, ਸਾਰੇ ਸੋਬਰ। ਲਓ
ਕਿਆ ਬਾਤਾਂ, ਕਿਆ ਬਾਤਾਂ।
ਰੰਗ ਬਹੁਤ ਵੀਰੇ ਇਹਦੇ ਵਿੱਚ ਨਵੇਂ ਤਿਆਰ ਕਰਾਏ ਨੇ ਆਪਾਂ ਨੇ। ਰੰਗ ਆ ਗਿਆ, ਬਿਸਕੁਟੀ ਆ ਗਿਆ।
ਲਓ ਜੀ, ਆਹ ਕਿੰਨੇ ਕਲਰ ਪਿਆਰੇ ਨੇ ਦੇਖੋ।
ਹਾਂ, ਇੱਕ ਆਈਟਮ ਆਪਣੀ ਹੋਰ ਰਹਿ ਗਈ ਵੀਰੇ।
ਉਹ ਵੀ ਕਰ ਦੋ ਹੁਣ ਖੁਲਾਸਾ ਜਿਹੜੀ।
ਆਹ ਵੀਰੇ ਕਾਟਨ ਦਾ ਦੁਪੱਟਾ, ਨਾਲ ਕਾਟਨ ਦਾ ਹੀ ਸੂਟ ਪੰਜ ਮੀਟਰ
ਜੀ ਬਾਈ ਜੀ, ਜੀ ਬਾਈ ਜੀ,
ਕੈਮਰੀ ਕਾਟਨ ਦਾ।
ਠੀਕ ਆ ਬਾਈ ਜੀ।
ਕੱਪੜਾ ਦਿਖਾ ਦੇ ਵੀਰੇ ਲਵੇ ਕਰਕੇ। ਆਹ ਦੁਪੱਟਾ ਦੇਖੋ ਇਹਦਾ, ਇਹ ਚ ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ।
ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਆਪਾਂ ਨੇ ਸਿਰਫ ਦੇਣਾ ਚਾਰ ਸੌ ਰੁਪਏ ਦਾ।
ਠੀਕ ਆ ਬਾਈ ਜੀ,
ਲਓ ਦੇਖੋ ਵੀਰੇ ਦੁਪੱਟੇ ਦੇ,
ਆਹ ਤੁਸੀਂ ਚੈੱਕ ਕਰ ਸਕਦੇ ਹੋ ਦੁਪੱਟਾ।
ਇਹਦੇ ਵਿੱਚ ਰੰਗ ਡਿਜ਼ਾਈਨ ਵੀਰੇ ਦਿਖਾ ਦਿਓ
ਮੈਂ ਕਿਹਾ ਸਾਰੇ ਦਿਖਾਵਾਂਗੇ ਵੀਰੇ, ਕੱਢ ਲਾ ਰੰਗ ਜਿਹੜੇ ਜਿਹੜੇ ਹੈਗੇ।
ਸਾਰਿਆਂ ਦੇ ਵਿੱਚ ਵੀਰੇ ਚਾਰ ਚਾਰ ਰੰਗ ਨੇ। ਆਹ ਡਿਜ਼ਾਈਨ 'ਚ ਚਾਰ ਨੇ, ਇਹਦੇ ਵਿੱਚ ਚਾਰ ਨੇ, ਇਹਦੇ ਵਿੱਚ ਚਾਰ ਨੇ, ਇਹ 'ਚ ਚਾਰ ਨੇ, ਇਹ 'ਚ ਚਾਰ ਨੇ, ਇਹਦੇ ਚਾਰ ਨੇ, ਸਾਰੇ ਚਾਰ ਰੰਗ ਨੇ। ਆਹ ਲਓ ਬਰੀਕ ਬੁੱਟੀ ਵਿੱਚ ਹੈਗੀ ਆ ਵੀਰੇ।
ਠੀਕ ਹੈ ਜੀ, ਆਹ ਚੱਕੋ ਬਰੀਕ ਬੂਟੀ ਵਾਲਾ ਵੀ ਤੁਸੀਂ ਦੇਖ।
ਗੱਲਬਾਤ ਆ।
ਲੈ ਆਹ ਦੁਪੱਟੇ ਦਾ ਡਿਜ਼ਾਈਨ ਦੇਖੋ।
ਆ ਦੁਪੱਟੇ ਦਾ ਡਿਜ਼ਾਈਨ ਦੇਖ ਲਓ। ਮੈਂ ਕਿਹਾ ਜਮੀ ਸਿਰਾ ਗੱਲਬਾਤ ਆ ਬਾਈ ਹੁਣੀਆਂ ਕੋਲੇ। ਬਸ ਬਾਕੀ ਨੰਬਰ ਥੱਲੇ ਚੱਲੀ ਜਾਂਦਾ ਭੈਣ ਮੇਰੀ ਉਹ। ਤੇ ਬਾਈ ਜੀ, ਇੱਕ ਆਪਦਾ ਐਡਰੈਸ, ਇੱਕ
ਐਡਰੈਸ ਹੈਗਾ ਵੀਰੇ ਸਰਹੰਦੀ ਦਰਵਾਜ਼ਾ Malerkotla, ਸਰਹੰਦ ਵਾਲਾ ਦਰਵਾਜ਼ਾ, ਤੇਲੀਆਂ ਵਾਲਾ ਬਾਜ਼ਾਰ ਆ, ਚੌਂਕ ਆ, ਜਿੱਥੋਂ ਤੇਲੀਆਂ ਵਾਲਾ ਬਾਜ਼ਾਰ ਸ਼ੁਰੂ ਹੁੰਦਾ, ਉਹ ਚੌਂਕ ਦੇ ਵਿੱਚ ਮੋਮਿਨ ਕਲਾਥ ਹਾਊਸ, ਅੰਜੂ ਕਿਲੇ ਵਾਲੇ ਦੀ ਹੱਟੀ ਆ।
ਜੀ ਤੇ ਬਸ।